ਘਰ-ਬਾਰ ਹੁਣ ਤੁਸੀਂ ਸਾਂਭਣਾ।
ਕੋਈ ਗੱਲ ਨਹੀਂ, ਉਹ ਤਾਂ ਮੇਰੇ ਘਰਦਿਆਂ ਨੇ ਸਮਝਾ ਕੇ ਭੇਜਿਆ।
ਬਸ ਠੀਕ,
ਸਾਰਾ ਘਰ ਮੈਂ ਆਪਣੇ ਹੱਥ 'ਚ ਰੱਖ।
ਬਸ ਠੀਕ।
ਔਰ ਆਪਣੇ ਹਿੱਸੇ ਕਿੰਨੀ ਜ਼ਮੀਨ ਆ ਰਹੀ ਹੈ?
ਆਪਣੇ ਹਿੱਸੇ ਨਹੀਂ, ਇਹ ਸਾਰੀ ਟੋਟਲ ਆਪਣੇ ਆਪਣੀ ਹੈ ਸਾਰੀ ਉਹ। ਭਰਾ ਦੇ ਵਿੱਚ ਲਾ ਕੇ ਆਪਣੀ ਹੈ ਉਹ ਸਾਰੀ।
ਤੇ ਵੱਡੇ ਭਰਾ ਫਿਰ ਸਾਰਾ ਹੱਕ ਤਾਂ ਵੱਡੇ ਭਾਈ ਦਾ ਹੀ ਆ ਰਿਹਾ ਜ਼ਮੀਨ ਤੇ, ਮੈਨੂੰ ਲੱਗਦਾ।
ਨਹੀਂ ਨਹੀਂ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਸਾਰੀ ਜ਼ਮੀਨ ਆਪਣੇ, ਕੋਈ ਫਰਕ ਨਹੀਂ ਹੈਗਾ ਮੇਰੇ।
ਮੈਂ ਮੇਰੇ ਮਾਂ-ਬਾਪ ਨੇ ਮੇਰੇ ਮਾਂ-ਬਾਪ ਨੇ ਮੈਨੂੰ ਸਮਝਾ ਕੇ ਭੇਜਿਆ ਸੀ ਵੀ ਆਪਣੀ ਆਪਣੇ ਹਿੱਸੇ ਜ਼ਮੀਨ ਰੱਖ ਲਿਓ।
ਨਹੀਂ ਨਹੀਂ, ਮੇਰੇ ਤੇ ਬ- ਵੱਡੇ ਭਰਾ ਦੇ ਵਿੱਚ ਕੋਈ ਫਰਕ ਹੀ ਨਹੀਂ ਹੈਗਾ।
ਪਰ ਮੈਨੂੰ ਲੱਗਦਾ ਵੱਡਾ ਭਰਾ
ਬਚਪਨ 'ਚ ਜਦੋਂ ਮੰਮੀ ਡੈਡੀ ਗੁਜ਼ਰ ਗਏ ਤੇ ਉਹਨੇ ਸਾਂਭਿਆ ਮੈਨੂੰ।
ਪਰ ਮੈਨੂੰ ਲੱਗਦਾ ਵੱਡਾ ਭਰਾ ਤੁਹਾਨੂੰ ਹਮੇਸ਼ਾ ਥੱਲੇ ਰੱਖਦਾ ਵਾ।
ਨਹੀਂ ਨਹੀਂ, ਤੁਹਾਨੂੰ ਐਵੇਂ ਲੱਗਦਾ।
ਤੇ ਤੁਸੀਂ ਇਹ ਭੁਲੇਖਾ ਕਰਦੇ ਹੋ ਵੀ ਮੈਂ ਵੀ ਥੱਲੇ ਲੱਗ ਕੇ ਰਹੂੰ।
ਤੁਸੀਂ ਨਹੀਂ, ਤੁਸੀਂ ਵਰਤ ਕੇ ਦੇਖਿਓ ਉਹਨਾਂ ਨਾਲ, ਉਹ ਏਦਾਂ ਦੇ ਨਹੀਂ ਹੈਗੇ ਉਹ।
ਕੋਈ ਨਾ, ਦੇਖ ਲੈਂਦੇ ਦੇਖ ਲੈਂਦੇ ਹਾਂ ਥੋੜਾ ਟਾਈਮ ਵਰਤ ਕੇ ਕਿਵੇਂ ਰਹਿੰਦੇ ਨੇ।
ਨਹੀਂ ਨਹੀਂ, ਬਹੁਤ ਫਰਕ ਆ ਭਰਾ।
ਉਹ ਮੈਂ ਕਰਨੀ ਐ ਗੱਲ ਕਰਨੀ ਸੀ ਯਾਰ, ਆਪਣੇ ਲਈ ਤਾਂ ਸਮਝੌਤਾ ਕਰਾ ਕੇ ਆਏ ਆਪਾਂ ਭਾਈ ਕੋਲੇ।
ਠੀਕ ਆ ਗੱਲ। ਹਾਂਜੀ ਹਾਂਜੀ।
ਮੇਰੇ ਸਾਲੇ ਨੇ ਦੇਖ ਲਾ ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ,
ਕੀ ਹੋ ਗਿਆ ਦੇਖੀ?
ਵਿਆਹ ਕਰਾ ਲਿਆ।
ਅੱਛਾ ਜੀ।
ਹੋਰ ਕੱਲ ਤਾਂ ਕਹਿੰਦਾ ਸੀ ਮੇਰਾ
ਭੈਣ ਦੇ ਸਾਲੇ ਨੇ ਪਾਰਟੀ ਵੀ ਨਹੀਂ ਦਿੱਤੀ ਯਾਰ, ਮੂੰਹ ਵੀ ਨੀ ਮਿੱਠਾ ਕਰਾਇਆ।
ਪਾਰਟੀ ਵੀ ਸਾ- ਪਾਰਟੀ ਵੀ ਛੱਡ, ਪਹਿਲਾਂ ਤਾਂ ਦੇਖ ਲਾ ਤਾਂ ਭਾਈ ਨਹੀਂ ਮੰਨਦਾ ਸੀ।
ਹਾਂ। ਹੂੰ।
ਮੇਰਾ ਭਾਈ ਆਇਆ ਜੀ, ਮੇਰਾ ਭਾਈ ਬਹੂ ਆ, ਭਾਈ ਮੋਦੀ ਬਣਾ ਰੱਖਿਆ ਜੀ, ਭਾਈ ਮਨਾਤਾ ਆਪਾਂ ਆਪਾਂ ਤਾਂ ਯਾਰੀ ਮਿੱਤਰਤਾ 'ਚ ਗਏ।
ਹਾਂ। ਹਾਂ। ਹਾਂ, ਸਹੀ ਹੈ ਗੱਲ।
ਠੀਕ ਆ, ਪਹਿਲੀ ਗੱਲ ਤਾਂ ਐਡਾ ਤਾਂ ਆਪਾਂ ਰਿਸਕ ਨਹੀਂ ਲੈਂਦੇ, ਆਪਾਂ ਨੂੰ ਕੀ ਲੋੜ ਆ ਕਿਸੇ ਦੇ ਵਿੱਚ ਪੈਣ ਦੀ।
ਹੂੰ। ਸਹੀ ਗੱਲ।
ਕੱਲ ਨੂੰ ਯਾਰ ਕੱਲ ਨੂੰ ਮੇਰੀ ਗੱਲ ਸੁਣ, ਕੱਲ ਨੂੰ ਤੀਵੀਂ ਦਾ ਆਪਾਂ ਨੂੰ ਕੀ ਪਤਾ ਜਨਾਨੀ ਦਾ, ਚੱਲ ਪ੍ਰਮਾਤਮਾ ਕਰੇ ਸਾਰਿਆਂ ਦਾ ਘਰ ਬਸੇ ਯਾਰ, ਠੀਕ ਆ ਨਾ, ਗੱਲ ਸਮਝ ਗਏ ਮੇਰੀ?
ਯਾਰ ਆਪਣੀ ਯਾਰੀ ਦੋਸਤੀ ਆ ਉਹਦੇ ਨਾਲ। ਹੂੰ। ਹੂੰ, ਸਹੀ ਹੈ। ਸਮਝ ਗਿਆ।
ਤੇ ਉਹਨੇ ਚੱਲ ਵਿਆਹ ਕਰਾ ਲਿਆ, ਠੀਕ ਆ, ਆਪਾਂ ਵਗ ਵੀ ਗਏ, ਰਿਸ਼ਤੇਦਾਰ ਨਹੀਂ ਕੋਈ ਬਈ ਬਈ ਵਿੱਚ ਪੈਂਦਾ, ਅਗਲਾ ਕਹਿੰਦਾ ਕੱਲ ਨੂੰ ਲਾਂਭਾ ਨਾ ਆ ਜੇ।
ਹੂੰ। ਸਹੀ ਹੈ ਗੱਲ।
ਠੀਕ ਆ, ਹੁਣ ਕਰਾਤਾ, ਮੈਨੂੰ ਪਤਾ ਲੱਗਿਆ ਭੈਣ ਨਾਲ ਬਣਾ ਜੱਗੇ ਤੋਂ, ਜੱਗਾ ਨੀ ਪੈਂਚਰ ਵਾਲਾ ਜਿਹੜਾ ਰੈਸਟੋਰੈਂਟ ਅੱਡੇ ਤੇ ਦੁਕਾਨ ਆ ਜਿਹਦੀ, ਉਹਦੇ ਕੋਲ ਗਿਆ ਸੀ ਮੈਂ ਪੈਂਚਰ ਲਵਾਉਣਾ।
ਠੀਕ ਆ। ਹਾਂ। ਹਾਂ। ਹਾਂ ਹਾਂ ਹਾਂ।
ਕਹਿੰਦਾ ਉਹਨਾਂ ਦੇ ਮੁੰਡੇ ਨੇ ਵਿਆਹ ਕਰਾ ਲਿਆ। ਮੈਂ ਕਿਹਾ ਕਿਵੇਂ? ਕਹਿੰਦਾ ਐਂ ਕਰਕੇ ਐਂ, ਕਹਿੰਦਾ ਲਵ ਮੈਰਿਜ ਕਰਾਈ ਆ ਉਹਨੇ।
ਅੱਛਾ।
ਮੈਂ ਕਿਹਾ ਹੁਣ ਤੂੰ ਕੀ ਦੱਸੀਏ ਵੀ ਵਿਚੋਲੇ ਦਾ ਸੀ ਅਸੀਂ ਹੈਂ।
ਹਾਂ। ਹਾਂ, ਸਹੀ ਹੈ।
ਹੁਣ ਜੇ ਐਂ ਦੱਸ ਦਿੰਦਾ ਉਹਨੂੰ ਭੈਣ ਨਾਲ ਸਿਆਪਾ ਪੈ ਜਾਂਦਾ ਕੋਈ ਵੀ ਤੁਸੀਂ ਵਿਚੋਲੇ ਹੋ, ਤੁਸੀਂ ਗਏ ਵੀ ਨੀ, ਸੱਦਿਆ ਨਹੀਂ।
ਤੁਸੀਂ ਤਾਂ ਸਾਨੂੰ ਸੱਦਿਆ ਨਹੀਂ। ਸਹੀ ਹੈ ਗੱਲ।
ਮੈਨੂੰ ਮੈਨੂੰ ਮੇਰਾ ਸਾਲਾ ਗੁੱਸਾ ਚੜ ਗਿਆ ਯਾਰ।
ਤੂੰ ਐਂ ਕਰ, ਉਹਨੂੰ ਫੋਨ ਲਾ।
ਹੈਂ, ਮੈਂ ਫੋਨ ਲਾਵਾਂ ਉਹਨੂੰ, ਮਾੜੀ ਜਿਹੀ ਉਹਦੀ ਬਣਾਈਏ ਝੰਬੋ, ਉਹਦੀ ਉਹਦੀ ਝੰਬੋ ਬਣਾਉਣੀ ਪਊ ਹਨਾ।
ਫੋਨ ਲਾ। ਹਾਂ। ਉਹਦੀ ਬਣਾਉਣੇ ਆ ਰੇਲ ਮਾੜੀ। ਐਂ ਤਾਂ ਲੋਟ ਨਹੀਂ ਆਉਣਾ ਕੰਮ। ਕਰਨੀ ਪਊ ਜੰਬ ਉਹਦੇ ਨਾਲ।
ਕਰਦੇ ਆ ਗੱਲ, ਖੜ ਜਾ।
ਉਹਦੇ ਨਾਲ ਬਣਾ ਗੱਲਬਾਤ, ਉਹਨੂੰ ਕਰਦੇ ਆ ਉਹਨੂੰ ਹਿਸਾਬ ਕਿਤਾਬ। ਸਾਲਿਆ ਭੈਣ ਦੇ ਯਾਰ, ਪਾਰਟੀ ਦਿੱਤੀ ਨੀ, ਕੀ ਗੱਲ, ਮੂੰਹ ਨੀ ਮਿੱਠਾ ਕਰਾਇਆ ਨਾਲੇ।
ਮੈਂ ਕਿਹਾ ਕਮਾਲ ਦੀ ਗੱਲ ਆ। ਹੈਲੋ, ਕੀ ਆ?
ਨਾ ਵੀ, ਕੀ ਹਾਲ ਆ? ਹੋਰ ਠੀਕ ਠਾਕ? ਵਧਾਈਆਂ ਤੈਨੂੰ ਨਾਲੇ ਮੁਬਾਰਕਾਂ। ਹੋਰ ਭਰਜਾਈ ਠੀਕ ਆ ਜੀ?
ਮੈਂ ਕਿਹਾ ਪ- ਅਹ ਉਹ ਸਾਡੇ ਵੇਰੀ ਮੈਂ ਕਿਹਾ ਪਕੌੜੇ ਮੁੱਕ ਗਏ ਸੀ।
ਅੱਛਾ, ਚੱਲ ਵਧੀਆ ਲੋਟ ਆ।
ਬਾਈ ਉਹ ਕਰਨ ਲੱਗ ਗਿਆ, ਬਾਈ ਕਾਹਲੀ ਵਾਲੀ ਕਰਨ ਲੱਗ ਗਿਆ, ਕਹਿੰਦਾ ਵੀ ਆਪਾਂ ਨੇ ਅੱਜ ਹੀ ਲੈ ਕੇ ਆਉਣਾ।
ਬਾਈ ਕੀ ਲੱਗਾ ਕਰਨਾ? ਨੀ ਕਾਲੀ ਨੂੰ ਮੇਰੀ ਗੱਲ ਸੁਣ ਯਾਰ,
ਪਹਿਲਾਂ ਤਾਂ ਯਾਰ ਅਸੀਂ ਤਾਂ ਮੰਨਿਆ ਨਹੀਂ ਤੇ ਹੁਣ ਮੰਨ ਗਿਆ।
ਉਹਦਾ ਮੰਨਿਆ ਤਾਂ ਗਾ ਯਾਰ, ਅਸੀਂ ਪ੍ਰੈਸ਼ਰ ਪਾਇਆ ਉਹਤੇ।
ਉਹਦੇ ਲੋਡ ਪਾਇਆ ਜ਼ਿਆਦਾ ਤੋਂ ਜ਼ਿਆਦਾ।
ਪਰ ਅਸੀਂ ਵਿਚੋਲੇ ਤੇਰੇ ਤਾਂ ਸਾਨੂੰ ਮਾੜਾ ਜਿਹਾ ਤੂੰ ਐਂ ਦੱਸ ਦੇ ਬਾਬਾ ਵੀ ਮੈਂ ਕੱਲ ਨੂੰ ਵਿਆਹ ਕਰਾ ਰਿਹਾ, ਨਹੀਂ ਵੀ ਮੈਂ ਕੱਲ ਨੂੰ ਵਿਆਹ ਕਰਾ ਰਿਹਾ, ਠੀਕ ਆ, ਵੀ ਮੈਂ ਆਪਣਾ ਕੀ ਕਹਿੰਦੇ ਹੁੰਦੇ ਆ ਉਹਨੂੰ ਵੀ ਚੱਲ ਕੋਈ ਗੱਲ ਨਹੀਂ, ਜਿਵੇਂ ਵੀ ਹੋਇਆ ਠੀਕ ਆ, ਵੀ ਆਪਾਂ ਇਕੱਠ ਨਹੀਂ ਕਰਨਾ, ਤਾਂ ਸਾਨੂੰ ਐਂ ਦੱਸ ਤਾਂ ਦਿੰਦਾ ਸੀ ਕਿ ਕੋਈ ਭਾਨੀ ਮਾਰਦੀ ਸੀ ਕਿ ਮੈਨੂੰ ਦੱਸ
ਤੁਸੀਂ ਤਾਂ ਤਾਂ ਦੱਸਿਆ ਤਾਂ ਹੈ ਨਹੀਂ ਵੀ ਕਦੋਂ ਗੱਲ ਕਰਨੀ ਬਾਈ ਨਾਲ।
ਹੈਂ?
ਤੈਨੂੰ ਦੱਸਿਆ ਤਾਂ ਹੈਗਾ ਯਾਰ।
ਤੈਨੂੰ ਮਿਲ ਕੇ ਤਾਂ ਗਏ ਆ ਅਸੀਂ
ਤੇਰੇ ਨਾਲ ਉੱਤੇ ਜਿੱਦਣੇ ਤੇਰੇ ਨਾਲ ਗੱਲ ਕਰਕੇ ਗਿਆ, ਦੂਜੇ ਦਿਨ ਆ ਕੇ ਤਾਂ ਗਿਆ ਬਾਈ ਕੋਲੇ।
ਤੁਸੀਂ ਤਾਂ ਕਹਿੰਦੇ ਠੀਕ ਆ ਠੀਕ ਆ, ਅਸੀਂ ਗੱਲ ਕਰ ਲਾਂਗੇ, ਮੁੜ ਕੇ ਕੋਈ ਗੱਲ ਤਾਂ ਕਰੀ ਨਹੀਂ।
ਤੇਰੇ ਸਾਹਮਣੇ ਤਾਂ ਗੱਲ ਕਰੀ ਆ।
ਯਾਰ, ਤੇਰੇ ਕੋਲੇ ਘਰੇ ਨਹੀਂ ਆਏ ਸੀ ਪਰਸੋਂ
ਮੇਰੇ ਲਵੇ ਤਾਂ ਆਏ ਤੇ ਬਾਈ ਲਵੇ ਕਦੋਂ ਆਏ ਹੋ?
ਯਾਰ? ਬਾਈ ਤੈਨੂੰ ਦੱਸਿਆ ਨਾ, ਬਾਈ ਮਿਲ ਗਏ ਸਾਨੂੰ, ਤੈਨੂੰ ਦੱਸੀ ਤਾਂ ਹੈਗੀ, ਫੋਨ ਤੇ ਗੱਲ ਕਰ ਲਈ ਸੀ ਬਾਈ ਨਾਲ।
ਕਿਆ ਮਿਲ ਗਿਆ ਜੀ?
ਹੋਰ ਹੁਣ
ਫੇਰ ਤਾਂ ਹੀ ਮੰਨ
ਨਾ, ਹੁਣ ਤਾਂ ਮੈਨੂੰ ਐਂ ਦੱਸ ਤੇ ਪਾਰਟੀ ਕਦੋਂ ਦੇਣੀ ਆ?
ਹੂੰ
ਪਾਰਟੀ ਕਦੋਂ ਦੇਣੀ ਆ ਤੈਂ ਹੁਣ? ਮੈਂ ਤਾਂ ਗੱਲ ਪਾਰਟੀ ਪਿੱਛੇ ਫੋਨ ਲਾਇਆ ਤੈਨੂੰ, ਹੋਰ ਮੈਂ ਕੋਈ ਕੰਮ ਨੂੰ ਫੋਨ ਨਹੀਂ ਲਾਇਆ।
ਹੁਣੇ ਆ ਜਾਓ, ਹੁਣੇ ਆ ਜਾਓ।
ਹੈਂ? ਭਰਜਾਈ ਭਰਜਾਈ ਕਦੋਂ ਦਿਖਾਏਗਾ ਮੂੰਹ ਦਿਖਾਈ ਭਰਜਾਈ ਦੀ?
ਹੂੰ
ਭਰਜਾਈ ਦੀ ਮੂੰਹ ਦਿਖਾਈ ਕਦੋਂ ਕਰਾਏਗਾ?
ਹੁਣੇ ਆ ਜਾਓ, ਹੁਣੇ ਦੇਖ ਆ ਜਾਓ।
ਪੱਕੀ ਗੱਲ ਹੋਵੇ।
ਪੱਕੀ ਗੱਲ ਮੈਂ ਕਹਣਾ।
ਉਹ ਜਿਹੜਾ ਫਿਰ ਗੋਡੇ ਤੇ ਬਿਠਾਉਣੇ ਹੁੰਦੇ ਆ ਆਪਾਂ, ਉਹ ਉਹ ਵੀ ਲੈਣੇ ਆ ਪੈਸੇ।
ਓਏ ਸਾਲੋ ਗੋਡਾ ਤੋੜ ਦਵਾਂ ਮੈਂ।
ਗੋਡਾ ਉਹ ਨਹੀਂ ਤੋ ਆ ਤਰਨੀ ਬਹਿਜੂ ਗੋਡੇ ਤੇ, ਤਰਨੀ ਆ ਤਰਨੀ ਦਾ ਪਾ- ਗੋਡਾ ਦਾ
ਉਹ ਨਹੀਂ ਟੁੱਟਦਾ ਭਲਾ। ਉਹ ਲੋਹੇ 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 ਦਾ ਉਹ ਪਲਾਸਟਿਕ ਦਾ ਪਵਾ ਲਾਂਗੇ।
ਨਹੀਂ ਨਹੀਂ,
ਸਾਗਣ ਦਾ ਦੇਖ ਬਾਬਾ, ਗੋਡੇ ਤੇ ਤਾਂ ਅਸੀਂ ਬੈਠਾਂਗੇ, ਦੇਖ ਗੱਲ ਸੁਣ ਲੈ ਮੇਰੀ।
ਹਾਂ, ਸਿੱਧੀ ਜੀ ਗੱਲ ਆ।
ਤਾਂ ਬਹਿ ਜਾਓ ਯਾਰ ਬਸ।
ਹਾਂ, ਗੋਡੇ ਤੇ ਬਹਿ ਜਾਂਗੇ, ਇਹ ਨੀ ਪਤਾ ਦੋਨੇ ਗੋਡਿਆਂ ਤੇ ਬੈਠੀਏ, ਠੀਕ ਹੈ ਨਾ? ਦੋ ਜਾਣੇ ਆ, ਤੈਨੂੰ ਸਿੱਧੀ ਗੱਲ ਦੱਸਦੀ ਤੇ।
ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਦਿਹਾੜੀ ਪਾ ਕੇ ਲੈ, ਤੂੰ ਤਾਂ ਪਾਰਟੀ ਨੀ ਦਿੱਤੀ, ਨਾਲੇ ਪਾਰਟੀ ਲੈਣੀ ਆ, ਨਾਲੇ ਗੋਡੇ ਤੇ ਬੈਠਾਂਗੇ, ਨਾਲੇ ਸਾਗਣ ਲੈਣਾ, ਗੱਲਾਂ ਤਿੰਨ ਨੇ ਮੇਰੇ ਕੋਲ।
ਦਿਹਾੜੀ ਵਧੀਆ ਮੰਗ ਲੈ ਕੇ ਤੂੰ। ਹਾਂ
ਮੈਂ ਮੈਂ ਭੱਜਦਾ ਮੈਂ
ਹਾਂ,
ਹੈਂ?
ਮੋਢੇ ਤੇ ਭੱਜਦਾ ਮੈਂ।
ਤੂੰ ਭੱਜ ਕੇ ਜਾਵੇਂ ਕਿੱਥੇ?
ਪਾਪਾ ਏਦਾਂ ਹੀ ਆ, ਭਾ- ਭੱਜਿਆ ਹੀ ਆ ਹੁਣ, ਭ- ਵਿਆਹ ਪਿੱਛੇ ਭੱਜ ਹੀ ਗਿਆ। ਤੇਰਾ ਇਹ ਨੀ ਪਤਾ, ਤੇਰਾ ਇਹ ਵੀ ਨੀ ਪਤਾ ਹੁਣ ਅਸੀਂ ਘਰੇ ਆ ਜਾਈਏ, ਨਹੀਂ ਪਤਾ ਗਾਇਬ ਹੋ ਜਾਏ।
ਹਾਂ, ਦੱਸਿਆ ਵੀ ਨਹੀਂ ਹੈਗਾ। ਹਾਂ,
ਉਹਦਾ ਮਜਬੂਰੀ ਸੀ ਮੇਰੀ।
ਮਜਬੂਰੀ ਯਾਰ, ਮਜਬੂਰੀ ਨੂੰ ਕਿਹੜਾ ਕੀ ਮਜਬੂਰੀ ਸੀ ਤੇਰੀ?
ਮਜਬੂਰੀ ਹੈ ਮੈਂ ਤੇਰੇ ਵਿੱਚ ਸਰੂ ਜਿਹੜਾ ਭਾਰੂ ਭਾਰੀ ਕਰਤੇ।
ਕੀ ਕਿਹੜਾ ਕਰੋਨਾ ਵਾਇਰਸ ਲੱਗਿਆ ਜਿਹੜਾ ਤੂੰ ਬਾਹਰ ਨੀ ਨਿਕਲ ਸਕਦਾ?
ਓਏ ਬਾਈ ਨੇ ਕਹਿਤਾ ਸੀ।
ਕੀ ਮਜਬੂਰੀ ਤੇਰੀ ਦੱਸ ਮੈਨੂੰ।
ਓਏ ਬਾਈ ਨੇ ਕਹਿਤਾ ਸੀ, ਬਾਈ ਕਹਿੰਦਾ ਹੁਣ।
ਕੋਈ ਨੀ ਬਾਈ ਵੀ ਕੋਈ ਗੱਲ ਨੀ, ਬਾਈ ਨਾਲ ਵੀ ਕਰ ਲਾਂਗੇ ਗੱਲ, ਬਾਈ ਦਾ ਹੱਥ ਭੱਜਦਾ ਨਹੀਂ ਹੈਗਾ। ਬਾਈ ਨੂੰ ਜੇ ਕਹਿੰਦਾ ਪਾਰਟੀ ਨੂੰ ਬਾਈ
ਬਾਈ ਦਾ ਇੰਚ ਮਾਰੇ ਨਹੀਂ ਨਾ ਤੂੰ।
ਚੰਗਾ ਚੰਗਾ, ਤੁਸੀਂ ਜ਼ਿਆਦਾ ਗੱਲਾਂ ਹੀ ਨਾ ਮਾਰੋ, ਆ।
ਚੱਲ ਆ ਗਏ ਅਸੀਂ।
ਚੱਲ ਠੀਕ ਆ।
ਹਾਂ, ਚੁੱਪ ਕੀਤੀ ਮਾਰ ਕੇ ਅੰਦਰ ਛਾਪਾ ਫੇਰ ਲੋਟ ਆਊਗਾ।
ਹੂੰ ਹੂੰ, ਗੱਡੀ ਫੇਰ।
ਇਹ ਤਾਂ ਇਹ ਐਂ ਪਤਾ ਹੈ ਕਦੇ ਭਰਜਾਈ ਗਈ ਹੈਂ, ਪਤਾ ਹੀ ਨਹੀਂ।
ਹਾਂ ਹਾਂ, ਸਹੀ ਹੈ ਗੱਲ।
ਕੀ ਹਾਲ ਆ ਅਮਨ?
ਕੀ ਹਾਲ ਆ ਕਿਵੇਂ ਹੋ? ਠੀਕ ਹੋ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਕੀ ਹਾਲ? ਅੱਛਾ,
ਹੋਰ ਵਧੀਆ?
ਵਧੀਆ ਵਧੀਆ, ਬੈਠੋ।
ਬੈਠੋ ਤੁਸੀਂ ਬੈਠੋ, ਹੋਰ ਤਾਂ ਬਹਿ ਜਾਂਗੇ।
ਨਾ ਨਾ, ਬੈਠੋ ਬੈਠੋ।
ਹੋਰ ਠੀਕ ਹੋ?
ਹਾਂ, ਵਧੀਆ, ਠੀਕ ਆ।
ਘਰੇ ਠੀਕ ਨੇ ਸਭ?
ਹਾਂ, ਸਾਰੇ ਵਧੀਆ।
ਇਹ ਮੇਰੇ ਦੋਸਤ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਦੋਸਤ ਨਾ ਕਹਿ, ਵਿਚੋਲੇ ਵੀ ਕਹਿ ਨਾਲ।
ਵਿਚੋਲੇ ਵੀ ਨੇ ਮੇਰੇ, ਜਿੰਨੇ ਦੀ ਵਜ੍ਹਾ ਕਰਕੇ ਹੋਇਆ ਆਪਣਾ ਵਿਆਹ।
ਨਹੀਂ, ਤੂੰ ਦੱਸੀ ਨਹੀਂ ਵਿਆਹ ਉਹਦਾ ਯਾਰ ਤੂੰ।
ਉਹ ਯਾਰ ਚੱਟ ਮੰਗਣੀ ਬਸ ਹੋਇਆ, ਤੁਹਾਨੂੰ ਪਤਾ ਪਤਾ ਹੀ ਹੈ ਤੈਨੂੰ ਵੱਡੇ ਬਾਈ ਦਾ।
ਨਹੀਂ, ਇੰਨਾ ਪਤਾ ਲੱਗੇ ਤੂੰ ਫੋਨ ਵੀ ਨਹੀਂ ਕਰਿਆ ਯਾਰ, ਇੰਨਾ ਵਾ- ਕੀ ਚੱਕਰ ਪੈ ਗਿਆ?
ਪਤਾ। ਉਹ ਯਾਰ ਮੈਂ ਕੀ ਦੱਸਾਂ ਹੁਣ, ਉਹਦਾ ਮੌਕੇ ਦੀ ਬਸ ਉਹਦਾ ਦੇਖਣ ਗਏ ਤੇ ਪਤਾ ਨਹੀਂ ਆਪਾਂ ਕਹਿੰਦੇ ਲੈ ਕੇ ਆਏ ਨਾ ਫੋਨ ਕਰਨ ਦਿੱਤਾ ਉਹਨੇ ਕਿਸੇ ਨੂੰ।
ਹੂੰ। ਹੂੰ ਹੂੰ
ਕਹਿੰਦਾ ਨਹੀਂ, ਕਹਿੰਦਾ ਰਿਸ਼ਤੇ ਰੁਸ਼ਤੇਦਾਰ ਮੈਂ ਬਾਅਦ ਚ ਕਹਿੰਦਾ ਪਾਰਟੀ ਕਰ ਲਾਂਗੇ ਕਹਿੰਦਾ।
ਹੂੰ।
ਮੈਂ ਕਹਿੰਦਾ ਹੁਣੇ ਗਏ ਚੱਲ।
ਕਿੰਨੇ ਆਣੇ ਗਏ ਸੀ ਯਾਰ?
ਅਸੀਂ ਤਾਂ ਤਿੰਨ ਚਾਰ ਜਾਣੇ ਗਏ ਤੇ ਬਸ, ਤਿੰਨੇ ਗਏ ਤੇ ਸੀ, ਕੋਈ ਜ਼ਿਆਦਾ ਹੋਰ ਕੋਈ ਲੈ ਕੇ ਨਹੀਂ ਗਏ, ਤੁਹਾਨੂੰ ਪਤਾ ਹੀ ਹੈ।
ਠੀਕ। ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਾ ਨਾ, ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ, ਵਧੀਆ।
ਠੀਕ ਠੀਕ।
ਹੋਰ ਸੁਣਾਓ,
ਹੋਰ ਵਧੀਆ, ਠੀਕ ਆ। ਮੈਂ ਤਾਂ ਭਰਜਾਈ ਨੂੰ ਮੈਂ ਤਾਂ ਭਰਜਾਈ ਨੂੰ ਦੇਖਣ ਆਇਆ ਸੀ, ਮੈਂ ਕਿਹਾ ਭਰਜਾਈ ਦੇ ਦਰਸ਼ਨ ਕਰੇ।
ਕੀ ਖਾਓਗੇ ਪੀਓਗੇ? ਠੀਕ ਹੈ, ਦੇਖ ਲਓ।
ਨਾ ਨਾ, ਦੇਖ ਲਿਓ।
ਹੈ ਕੀ ਖਾਓਗੇ ਪੀਓਗੇ?
ਦੇਖ ਲਿਓ। ਹੋਰ ਭਾਬੀ ਜੀ, ਠੀਕ ਹੋ ਤੁਸੀਂ?
ਹਾਂਜੀ, ਤੁਸੀਂ ਦੱਸੋ।
ਹਾਂ, ਠੀਕ ਠਾਕ, ਵਧੀਆ।
ਇਹ ਕਹਿੰਦੇ ਮੈਂ ਗੋਡੇ ਤੇ ਬੈਠਣਾ,
ਗੋਡੇ ਵਾਲੀ ਮੈਂ ਕਿਹਾ ਰਸਮ ਨਹੀਂ ਕਰਨੀ ਹੈਗੀ ਫਿਰ ਹੁਣ ਹੋਰ ਕੌਣ ਬੈਠੂਗਾ ਬਈ? ਰਸਮਾਂ ਤਾਂ ਦੇਖ ਸਾਰੀਆਂ ਹੋਣਗੀਆਂ।
ਤੂੰ ਗੋਡਾ ਤੋੜ ਦੀ
ਨਾ ਨਾ, ਗੋਡਾ ਤਾਂ ਨਹੀਂ ਤੋੜਦੇ, ਗੋਡਾ ਨਹੀਂ ਤੋੜਦੇ, ਗੋਡਾ ਨਹੀਂ ਤੋੜਦੇ।
ਹੈ। ਕੋਈ ਨਾ, ਸੀਗਾ ਪਵਾ ਲਾਂਗੇ।
ਹੂੰ। ਮੈਂ ਤਾਂ ਹੱਸਦੇ ਆ, ਕੋਈ ਗੱਲ
ਹੋਰ ਸੁਣਾਓ, ਘਰੇ ਠੀਕ ਨੇ ਸਭ?
ਬਸ ਵਧੀਆ। ਹਾਂ, ਸਾਰੇ ਠੀਕ ਆ, ਵਧੀਆ।
ਕੀ ਲਾਉਂਗੇ ਚਾਹ ਪਾਣੀ?
ਚਾਹ ਪਾਣੀ ਵਧੀਆ, ਬਸ ਤੇਰੇ ਦਰਸ਼ਨ ਹੋ ਗਏ, ਚਾਹ ਪਾਣੀ ਪੀ ਲਿਆ। ਹਾਂ ਤਾਂ ਹੈਰਾਨ ਹੋ ਗਏ। ਮੈਂ ਤਾਂ ਜੱਗੇ ਤੇ ਗਿਆ ਸੀ ਪੈਂਚਰ ਲਵਾਉਣ, ਮੋਟਰਸਾਈਕਲ ਪੈਂਚਰ ਹੋ ਗਿਆ।
ਅੱਛਾ।
ਉਹਨੇ ਦੱਸਿਆ ਮੈਨੂੰ ਤਾਂ, ਕਹਿੰਦਾ ਐਂ ਕਰਕੇ, ਕਹਿੰਦਾ ਉਹਨੇ ਵਿਆਹ ਕਰਾ ਲਿਆ।
ਉਹ ਯਾਰ ਬਸ ਤੈਨੂੰ ਕੀ ਦੱਸਾਂ ਮੈਂ ਉਹ
ਮੈਂ ਬਸਰਮ ਹੋ ਗਿਆ ਉੱਥੇ।
ਅੱਛਾ।
ਹੁਣ ਵਿਚੋਲਾ ਮੈਂ ਆ, ਪਤਾ ਮੈਨੂੰ ਲੋਕਾਂ ਤੋਂ ਲੱਗਿਆ, ਠੀਕ ਆ ਨਾ?
ਫਿਰ ਮੈਂ ਵੀ ਹੁਣ ਬਸ ਕਰ
ਹੁਣ ਅਗਲੇ ਨੂੰ ਇਹ ਦੱਸਣ ਜੋਗਾ ਵੀ ਇਹ ਰਿਸ਼ਤਾ ਤਾਂ ਮੈਂ ਕਰਾਇਆ।
ਚੱਲ ਤੁਹਾਡੇ ਬਿਨਾਂ ਕਾਹਦਾ ਵਿਆਹ ਸੀ, ਯਾਰਾਂ ਬਿਨਾਂ ਕਾਹਦਾ ਵਿਆਹ ਹੁੰਦਾ ਯਾਰ।
ਨਾ।
ਇਹਦਾ ਤੈਨੂੰ ਪਤਾ ਹੁਣ ਵੱਡੇ ਬਾਈ ਦਾ ਤੈਨੂੰ ਪਤਾ ਹੀ ਹੈ, ਹਨਾ?
ਨਹੀਂ, ਸਹੀ ਗੱਲ।
ਉਹ ਤਾਂ ਮੈਂ ਸਮਝ ਗਿਆ ਤੇਰੀ ਗੱਲ।
ਡਰ ਕੇ ਰਹਿਣਾ ਪੈਂਦਾ ਤੈਨੂੰ ਪਤਾ,
ਡਰ ਕੇ ਤਾਂ ਚੱਲ ਜ਼ਰੂਰੀ ਹੈ ਰਿਸਪੈਕਟ ਵੀ।
ਉਹਦੀ ਸਾਰੀ ਗੱਲ ਮੰਨਣੀ ਪੈਂਦੀ ਆ, ਉਹਦੀ ਸਾਰਾ ਕਰਤਾ ਕਰਤਾ ਉਹਦੀ।
ਸਾਰਾ ਉਹਨੇ ਕਰਿਆ ਹੈਗਾ।
ਬਾਕੀ ਤੁਹਾਨੂੰ ਪਤਾ ਹੀ ਹੈ ਘਰ।
ਤੇਰੇ ਮੈਂ ਦੱਸਿਆ ਹੋਇਆ ਸੀਗਾ, ਤੂੰ ਘਬਰਾਈ ਗਿਆ ਯਾਰ।
ਉਹ ਮੰਨ ਗਿਆ ਯਾਰ, ਉਹਦੀ ਮੰਨ ਗਿਆ ਉਹਦਾ ਮਾਣ ਮੰਨ ਗਿਆ।
ਉਹ ਬਾਈ ਆਪਾਂ ਤਾਂ ਇੰਚ ਬਾਰੇ ਨਹੀਂ ਹੈਗਾ,
ਕਹਿੰਦੀ
ਉਹ ਕਹਿੰਦਾ ਮਾੜੀ ਜੀ ਗੱਲ ਕਰੀ ਦੀ, ਉਹ ਕਹਿੰਦਾ ਚਲੋ, ਕਹਿੰਦਾ ਠੀਕ ਆ, ਕਹਿੰਦਾ ਅੱਜ ਹੀ ਚੱਲਦੇ ਆ।
ਕਹਿ ਕੇ ਤਾਂ ਗਈ ਤੈਨੂੰ। ਤੈਨੂੰ ਕਿਹਾ ਨਹੀਂ ਸੀਗਾ?
ਠੀਕ ਹੈ।
ਮੈਂ ਤਾਂ ਮੈਨੂੰ ਤੁਹਾਡੇ ਤੇ ਮਾਣ ਸੀ ਯਾਰ ਪੂਰਾ, ਮੈਂ ਪੂਰਾ ਖੁਸ਼ ਹਾਂ।
ਹੁਣ ਤੂੰ ਖੁਸ਼ ਆ? ਬਸ ਠੀਕ ਆ।
ਬਾਕੀ ਤੁਹਾਡੀ ਭਾਬੀ ਨੂੰ ਪੁੱਛੋ, ਖੁਸ਼ ਆ?
ਭਾਬੀ ਵੀ ਖੁਸ਼ ਹੈਗੀ, ਭਾਬੀ ਦੇ ਚਿਹਰੇ ਤੇ ਪਤਾ ਲੱਗੀ ਜਾਂਦਾ। ਹੂੰ। ਹੂੰ।
ਚਲੋ ਹੁਣ ਆਏਂ ਕਰੋ, ਚਲੋ
ਚਾਹ ਪੀਣੀ ਹੈ ਘੁੱਟ ਘੁੱਟ? ਹੈਂ?
ਤੁਸੀਂ ਠੰਡਾ ਪੀਓਗੇ?
ਠੀਕ ਹੈ।
ਹੋਰ ਵਧੀਆ ਸੈੱਟ ਆ। ਹੂੰ। ਹੋਰ ਹੂੰ
ਮੈਨੂੰ ਯਾਦ ਆ ਸਾਰੀ ਗੱਲਾਂ।
ਮੈਨੂੰ ਤੇਰੇ ਤੇ ਵਿਸ਼ਵਾਸ ਜਿਹਾ ਘੱਟ ਹੀ ਹੈਗਾ, ਪਤਾ ਨਹੀਂ ਤੇਰਾ ਮੂੰਹ ਹੀ ਇਹੋ ਜਿਹਾ ਭੈਣ ਨਾ।
ਵਿਸ਼ਵਾਸ ਕਿਉਂ ਨਹੀਂ ਯਾਰ?
ਨਹੀਂ, ਮੈਂ ਮੈਨੂੰ ਤਾਂ ਹਜੇ ਵੀ ਨਹੀਂ ਹੈਗਾ, ਪਤਾ ਨਹੀਂ ਤੇਰੇ ਤੇਰੀ ਸ਼ਕਲ ਹੀ ਪਤਾ ਨਹੀਂ ਕਿਹੋ ਜਿਹੀ ਆ।
ਵਿਸ਼ਵਾਸ ਕਿਉਂ ਨਹੀਂ ਹੈਗਾ ਯਾਰ? ਯਾਰ ਹੁਣ ਸ਼ਕਲ ਦੇਖ ਕੇ ਜੱਜ ਕਰੇਗਾ?
ਮੈਨੂੰ ਤਾਂ ਐਂ ਲੱਗੀ ਨਹੀਂ, ਮੈਂ ਤਾਂ ਐਂ ਲੱਗੀ ਜਾਂਦਾ ਵੀ ਤੂੰ ਤਾਂ ਹੁਣ ਵੀ ਭੱਜੇਗਾ।
ਹੁਣ ਪਹਿਲਾਂ ਸ਼ਕਲਾਂ ਦੇਖ ਕੇ ਜੱਜ ਕਰਿਆ, ਪਹਿਲਾਂ ਇਹ ਦੱਸੋ ਯਾਰ। ਹੈ ਯਾਰ, ਸ਼ਕਲਾਂ ਦੇਖ ਕੇ ਜੱਜ।
ਨਹੀਂ, ਸਾਗਲਾ ਦੇਖ ਕੇ ਨਹੀਂ।
ਪਰ ਐਂ ਦੱਸੋ, ਪਾਰਟੀ ਕਿੱਥੇ ਕਰੀਏ?
ਹੂੰ। ਪਾਰਟੀ ਦਾ ਮੇਰੀ ਪਹਿਲਾਂ ਤਾਂ ਹੱਥ ਬੰਨੇ ਤੇਰੇ ਮੂਹਰੇ।
ਓਏ ਹੱਥ ਕਾਹਤੋਂ ਬੰਨ ਰਹੇ? ਕੀ ਹੋ ਗਿਆ?
ਪਾਰਟੀ ਦਾ ਐਂ ਗੱਲ, ਪਾਰਟੀ ਦਾ ਭਰਾਵਾ ਅਸੀਂ ਕਰ ਦਾਂਗੇ ਤੈਨੂੰ।
ਕਿਉਂ?
ਹਾਂ, ਕੋਈ ਗੱਲ ਨਹੀਂ।
ਉਹ ਇੰਨਾ ਵੀ ਮਾੜਾ ਨਹੀਂ ਜਿੰਨਾ ਸਮਝੀ ਜਾਂਦੇ ਹੋ ਤੁਸੀਂ ਪਤੰਦਰੋ।
ਪਤਾ ਨਹੀਂ ਤੇਰੀ ਪਤਾ ਨਹੀਂ ਸ਼ਕਲ ਹੀ ਆਈ ਤੂੰ, ਮੈਨੂੰ ਤਾਂ ਹੁਣ ਵੀ ਐਂ ਲੱਗਿਆ ਜਾਂਦਾ ਤੂੰ ਭੱਜੇਗਾ।
ਲੈ, ਉਹ ਨਹੀਂ ਭਰਦਾ ਯਾਰ।
ਨਹੀਂ
ਨਾ ਪਹਿਲਾਂ ਪਹਿਲਾਂ ਨਾ ਐਂ ਦੱਸੋ, ਪਹਿਲਾਂ ਪਾਰਟੀ ਕਰੀ ਨਹੀਂ ਹੈਗੀ?
ਸਾਨੂੰ ਤਾਂ ਲੱਗ ਰਿਹਾ ਯਾਰ।
ਯਾਰ ਮੇਰੀ
ਲੈ, ਅਸੀਂ ਕਦੋਂ ਕਿਹੜੇ ਵੀ ਕਰੀ ਨਹੀਂ ਗੱਲ।
ਫਿਰ
ਤੂੰ ਕੱਲ ਨੂੰ ਮੈਥੋਂ ਮੇਰੇ ਕੋਲੋਂ ਗਿਆ ਹੋਵੇਂ,
ਹਾਂ,
ਤੂੰ ਸਾਨੂੰ ਦੱਸਿਆ ਕਾ ਤੂੰ ਨਹੀਂ, ਤੂੰ ਸਾਨੂੰ ਲੁਕੋਗਾ ਤੂੰ
ਮਿਲ ਕੇ ਤੂੰ ਤੂੰ ਮਿਲ ਕੇ ਸਾਨੂੰ ਗਿਆ ਹੋਵੇਂ।
ਉਹ ਯਾਰ ਸਾਰੀ ਤਾਂ ਕਹਾਣੀ ਦੱਸਤੀ ਤੁਸੀਂ, ਕਹਿੰਦੇ ਸੀਤਾ ਕੌਣ ਸੀ, ਭੈਣ ਚੋ ਸਾਰੀ ਰਾਮ ਕਹਾਣੀ ਦੱਸਤੀ।
ਰਾਮ ਕਹਾਣੀ ਤਾਂ ਦੱਸਦੀ।
ਹੋਰ
ਤੂੰ ਲੁਕੋਗਾ ਤਾਂ ਰੱਖਿਆ।
ਉਹ ਯਾਰ ਲਕੋ ਯਾਰ, ਹੁਣ ਮੈਂ ਤੁਹਾਨੂੰ ਬਾਈ ਕੁੱਟ ਲੋ ਯਾਰ, ਕੁੱਟ ਲੋ,
ਸਾਡੇ ਬਾਈ ਤੈਨੂੰ ਮੁੱਕ ਗਏ ਨਾ, ਸਾਡੇ ਬਾਈ ਤੈਨੂੰ
ਨਹੀਂ, ਅਸੀਂ ਅਸੀਂ ਕੁੱਟਣਾ ਕੱਟਣਾ ਨਹੀਂ ਹੈਗਾ, ਠੀਕ ਆ।
ਕੁੱਟ ਲੋ ਬਾਈ, ਬਾਈ ਕੁੱਟ ਲੋ। ਤੇ ਮੈਂ ਵਿਆਹ ਕਰਾ ਲਿਆ, ਕੁੱਟ ਲਓ।
ਅਸੀਂ ਪਾਰਟੀ ਲੈਣੀ ਆ ਪੂਰੀ ਟੌਪ ਦੀ,
ਹਾਂ,
ਹਾਂ,
ਠੀਕ ਆ। ਚਾਹੇ ਉਹਦੇ ਬਾਈ ਤੋਂ ਪੈਸੇ ਲੈ, ਜਿਹਦੋਂ ਮਰਜ਼ੀ ਲੈ, ਨਾ ਅਸੀਂ ਪਾਰਟੀ ਨੂੰ ਬਾਈ ਨੂੰ ਕਹੀਏ, ਠੀਕ ਆ। ਤੇਰਾ ਵਿਆਹ ਹੋਇਆ ਨਾ ਕਿ ਬਾਈ ਦਾ ਹੋਇਆ।
ਮੈਂ ਪਾਰਟੀ ਦਾ ਵਾਅਦਾ ਕਰਿਆ ਸੀ ਨਾ, ਮੈਂ ਮੈਂ ਕਰਿਆ ਸੀ, ਕਰਿਆ ਸੀ ਨਾ ਤੁਹਾਡੇ ਨਾਲ।
ਹਾਂ, ਪਾਰਟੀ ਲੈਣੀ ਆ, ਹਾਂ ਪਾਰਟੀ ਲੈਣੀ ਆ, ਪਾਰਟੀ ਲੈਣੀ ਆ ਪੈਰਾਮਿਡ 'ਚ, ਪੈਰਾਮਿਡ 'ਚ ਬੈਠਣਾ
ਪਾਰਟੀ ਤੁਹਾਨੂੰ ਕਰਾਂ। ਤੂੰ ਯਾਰ ਜਿੱਥੇ ਮਰਜ਼ੀ ਕਹਿ ਦੇ ਉੱਥੇ ਹੀ ਵਗ ਚੱਲਾਂਗੇ, ਠੀਕ ਹੈ?
ਬਸ, ਠੀਕ ਆ। ਹਾਂ,
ਬੋਤਲ ਕਿਹੜੀ ਕਿਹੜੀ ਬੋਤਲ
ਓਕੇ। ਬਹੁਤ ਵਧੀਆ।
ਬੋਤਲ ਤਾਂ ਉੱਥੇ ਬੋਤਲ ਤਾਂ ਉੱਥੇ ਮਿਲਦੀ
ਹੈ?
ਉਹ ਤਾਂ ਜੀ ਆਪਣਾ ਆਪ ਕਰ ਲਾਂਗੇ।
ਨਹੀਂ, ਉੱਥੇ ਤਾਂ ਬੋਤਲ ਤਾਂ ਮਿਲਦੀ ਨਹੀਂ, ਉੱਥੇ ਤਾਂ ਸ਼ਾਟ ਹੀ ਮਿਲਦੇ ਨੇ।
ਹਾਂ।
ਪੱਕੀ ਗੱਲ ਹੈ?
ਹਾਂ, ਬੋਤਲ ਨਹੀਂ ਮਿਲਦੀ ਤੇ ਜਿੰਨੇ ਸ਼ਾਟ ਲੱਗ ਗਏ ਉਹਨੇ ਪੈਸੇ ਦੇ ਦੀ ਬਸ।
ਟਾਈਟ ਨਾ ਹੋ ਜਾਓ ਕਿਤੇ, ਕਲਾਸ ਲਵਾ ਲਓ ਬਾਈ ਤੋਂ
ਨਾ ਨਾ
ਨਾ ਨਾ ਨਾ, ਟਾਈਟ ਨਹੀਂ ਹੋਣਾ, ਟਾਈਟ
ਹੈ, ਨਾਲੇ ਮੈਨੂੰ ਟਾਈਟ ਕਰੋਗੇ ਤੁਸੀਂ।
ਨਾ।
ਨਾ ਨਾ ਨਾ, ਤੈਨੂੰ ਨੀ ਟਾਈਟ ਕਰਦੇ ਭੈਣੇ, ਨਵਾਂ ਨਵਾਂ ਵਿਆਹ ਹੋਇਆ ਤੇ ਤੈਨੂੰ ਟਾਈਟ ਕਰਾਂਗੇ
ਉਹ ਤੁਹਾਡਾ ਕੀ ਪਤਾ ਪਤੰਦਰੋ ਹੈ ਜੀ ਹੋ ਤੁਸੀਂ
ਲਾਂਭਾ ਦਵਾਉਣ
ਇੰਨਾ ਡਰ ਨਹੀਂ ਕਰਦੇ।
ਹੈ।
ਇੰਨੇ ਟਾਈਟ ਨਹੀਂ ਕਰਦੇ ਤੈਨੂੰ।
ਚੱਲ ਫਿਰ ਆਪਾਂ ਸ਼ਾਮ ਨੂੰ ਚੱਲਦੇ ਹਾਂ ਅੱਜ ਯਾਰ, ਠੀਕ ਆ?
ਹਾਂ, ਜੇ ਸ਼ਾਮ ਦਾ ਰੱਖ ਲੈ ਪ੍ਰੋਗਰਾਮ।
ਮੈਂ ਕੰਮ ਕੁਮ ਜਿਹਾ ਨਿਬੇੜਦਾ ਜਿਹੜਾ ਮਾੜਾ ਦਿਨ ਲੈਣਾ ਥੋੜਾ ਜਿਹਾ ਭਰਾ ਨੂੰ ਨਾਲ ਲਿਜਾ ਕੇ ਨਾ ਵੱਡੇ ਨੂੰ ਉਹ ਕਰਾਈਏ, ਆ ਕੇ ਫਿਰ ਸ਼ਾਮ ਨੂੰ ਬਹਿਣਾ, ਠੀਕ ਆ?
ਹੂੰ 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 ਗੋਲ ਨਾ ਹੋ ਜੀ ਕਦੇ ਕਦੇ, ਪਤਾ ਹੀ ਜਾਦੂਗਰ ਹੀ ਆ ਤੂੰ।
ਉਹ ਨਹੀਂ ਹੁੰਦਾ ਯਾਰ, ਉਹ ਯਾਰ
ਤੂੰ ਮੁੜ ਕੇ ਐਂ ਕਹਦੇ ਯਕੀਨ ਘੱਟ ਹੀ ਆ।
ਤੇਰੇ ਤੇ ਗੱਲ ਕੀ ਘੱਟ ਹੀ ਆ, ਘੱਟ ਹੀ ਆ ਸਾਨੂੰ ਤੇਰੇ ਤੇ।
ਉਹ ਮੇਰਾ ਯਕੀਨ ਨਹੀਂ ਯਾਰ, ਤੁਸੀਂ ਤਾਂ ਅੱਡ ਹੋਣ ਵਾਲੀ ਗੱਲਾਂ ਕਰਦਾ।
ਮੈਂ ਹਾਂ ਉਹਦਾ ਤੇਰੇ ਤੇ ਛਾਪਾ ਮਾਰਿਆ ਸੀ ਹੁਣ ਦਾ।
ਛਾਪਾ ਮਾਰਿਆ ਕਿ
ਹਲੋ, ਚਾਹ ਪੀ ਲਓ।
ਬਾਈ ਕੋਲ ਮਾਰ ਦੋ ਘੰਟੇ।
ਕਿਆ ਚੱਕੋ ਚੱਕ ਚੱਕੋ। ਕਿਵੇਂ ਲੱਗੀ ਚਾਹ?
ਚਾਹ ਬਹੁਤ ਸਵਾਦ ਆ ਬਾਬਾ।
ਚਲੋ।
ਪੂਰੀ ਘੈਂਟ ਆ ਚਾਹ।
ਵਧੀਆ ਬਣੀ ਆ।
ਮੈਂ ਕਿਹਾ ਜਾਦੂ ਹੀ ਆ ਹੱਥ 'ਚ ਭਰਜਾਈ ਦੇ।
ਬਸ ਫਿਰ।
ਸਹੀ ਗੱਲ ਆ, ਚਾਹ ਪੂਰੀ ਸਵਾਦ ਬਣਾਈ ਹੈ।
ਨਾ ਜਮਾ ਜ਼ਰਾ।
ਵਿਆਹ ਫਿਰ ਵਧੀਆ ਹੋ ਗਿਆ ਹੈ, ਗਰਮੀ ਜੀ ਚੱਕਤਾ ਬਾਬੇ।
ਆਈ ਆ ਫਿਰ।
ਹੈਂ?
ਛੋਟੀ ਬਰਾਤ ਤਾਂ ਹੋਇਆ।
ਠੀਕ ਆ।
ਚੱਲ ਫਿਰ ਚੰਗਾ ਫਿਰ ਯਾਰ, ਕੋਈ ਨੀ, ਕੱਲ ਨੂੰ ਮਿਲਦੇ
ਚਲੋ ਠੀਕ ਆ ਵੀਰੇ, ਓਕੇ ਜੀ।
ਚਲੋ ਠੀਕ ਹੈ।
ਹਾਂ।
ਠੀਕ ਆ ਜਨਾਬ।
ਲਾਂਬਾ ਤੁਹਾਡਾ ਮੈਂ ਲਾਉਂਗਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਓਕੇ ਜਨਾਬ।
ਹੈਂ, ਠੀਕ ਹੈ ਚੰਗਾ। ਫਿਰ ਫਿਰ ਚੱਲੀਏ ਬਾਜ਼ਾਰ ਆਪਾਂ ਵੀ।
ਹਾਂਜੀ, ਚੱਲੋ।
ਤੇ ਮੈਂ ਤਾਂ ਸੂਟ ਲੈ ਦਵਾ ਲਿਆਉਂਗਾ ਤੇ ਬਾਕੀ ਆਪਾਂ ਸਬਜ਼ੀ ਭਾਜੀ ਲੈ ਆਵਾਂਗੇ ਜਿਹੜੀ ਬਣਾਉਣੀ ਆ।
ਹਾਂਜੀ। ਹਾਂਜੀ।
ਤੇ ਬਾਈ ਵੀ ਆਉਣ ਵਾਲਾ ਤੇ ਜਾ ਕੇ ਆਉਂਦੇ।
ਠੀਕ।
ਹੋਰ ਠੀਕ ਹੋ ਬਈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੈਠੋ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਉਹ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ, ਵਧੀਆ।
ਹੋਰ ਭਾਈ ਘਰ-ਬਾਰ ਵਧੀਆ ਲੱਗਿਆ ਆਪਣਾ?
ਹਾਂਜੀ ਵੀਰ ਜੀ।
ਅੱਛਾ, ਹੋਰ ਕੋਈ ਗੱਲਬਾਤ ਮਨ ਚ ਹੋਵੇ
ਬਸ ਵੀਰ ਜੀ, ਕੁਛ ਨਹੀਂ।
ਦੱਸ ਦੋ।
ਨਹੀਂ ਵੀਰ ਜੀ।
ਅੱਛਾ, ਤੁਹਾਡੇ ਨਾਲ ਐਂ ਗੱਲ ਕਰਨੀ ਸੀ ਭਾਈ। ਦੇਖ, ਮੈਂ ਤਾਂ ਜਿਹੜੀ ਜ਼ਿੰਮੇਵਾਰੀ ਸੀ ਸਾਰੀ ਨਿਬੇੜ ਲਈ ਹੁਣ, ਠੀਕ ਹੈ? ਹੁਣ ਘਰ-ਬਾਰ ਤੇਰੇ ਹੱਥ ਆ ਭਾਈ, ਠੀਕ ਹੈ? ਤੈਂ ਸੰਭਾਲਣਾ ਹੁਣ, ਠੀਕ ਹੈ?
ਹਾਂਜੀ।
ਉਹਨੂੰ ਹੁਣ ਕਿਵੇਂ ਰੱਖਣਾ ਘਰ-ਬਾਰ ਨੂੰ, ਕਿ- ਕਿਵੇਂ ਨਹੀਂ ਰੱਖਣਾ, ਉਹ ਤੁਸੀਂ ਦੋਨਾਂ ਨੇ ਦੇਖਣਾ ਗਾ। ਸਾਰੀ ਜ਼ਿੰਮੇਵਾਰੀ ਹੁਣ ਤੁਹਾਡੀ ਹੈਗੀ, ਠੀਕ ਹੈ?
ਹਾਂਜੀ।
ਮੇਰੀ ਜ਼ਿੰਮੇਵਾਰੀ ਹੁਣ ਖਤਮ, ਠੀਕ ਹੈ? ਤੂੰ ਵੀ ਭਾਈ ਹੁਣ ਕੰਮ ਕਰਨ ਲੱਗ ਜੀ ਕੋਈ, ਹੁਣ ਮੇਰੇ ਨਾਲ ਖੇ ਖੇਤ ਬੰਨੇ ਜਾਇਆ ਕਰੀ ਯਾਰ।
ਹਾਂ ਹਾਂ, ਜਾਇਆ ਜਾਇਆ ਕਰੂੰਗਾ।
ਉਹਦੇ ਠੇਕੇ ਤੇ ਚਾੜ ਦਿੰਦੇ ਹੈਗੇ ਆਏ ਆਏ ਸਾਲ, ਹੁਣ ਐਤਕੀ ਆਪਾਂ ਕਰਾਂਗੇ ਖੇਤੀ, ਠੀਕ ਹੈ?
ਨਾ ਕੋਈ ਨਾ, ਮੈਂ ਜਾਇਆ ਕਰੂੰਗਾ, ਰੋਜ਼ ਚੱਲਿਆ ਕਰਾਂਗਾ।
ਹਾਂ, ਇਹ ਨਾ ਹੋਵੇ ਤੂੰ ਫੇਰ ਡਾਰਾਂ ਤੇ ਹੋਵੇਂ।
ਮੈਂ ਡਰ ਕਿੱਥੇ ਜਾਵਾਂ?
ਸਮਝਾਈ ਭਾਈ ਇਹਨੂੰ ਮਾੜਾ ਜਿਹਾ, ਠੀਕ ਹੈ?
ਹਾਂਜੀ।
ਮੈਂ ਕਿੱਥੇ ਜਾਂਦਾ?
ਜਾਂਦਾ ਤਾਂ ਕਿਉਂ ਨਹੀਂ, ਚੱਲ ਕੋਈ ਨਾ, ਹੁਣ ਪੁਰਾਣੀਆਂ ਗੱਲਾਂ ਕਾਹਨੂੰ ਮੈਥੋਂ ਮੂੰਹ ਖਲਾਉਣਾ ਗਾ।
ਫੇਰ
ਤੇ ਹੁਣ ਤੁਸੀਂ ਮੈਂ ਕੀ ਕਿਹਾ ਗਾ, ਕੀ ਸਮਝਾ ਰਿਹਾ ਤੁਹਾਨੂੰ?
ਹਾਂਜੀ। ਹਾਂਜੀ ਵੀਰ ਜੀ।
ਹਾਂ, ਸਾਰੇ ਘਰ-ਬਾਰ ਦਾ ਤੁਸੀਂ ਨੇ ਦੇਖਣਾ ਗਾ, ਠੀਕ ਹੈ? ਨਾਤੇ ਤੁਹਾਨੂੰ ਸਮਝਾ ਰਿਹਾ ਗਾ, ਇਹ ਨਾ ਹੋਵੇ ਕੱਲ ਨੂੰ ਮੈਨੂੰ ਕੋਈ ਲਾਂਭਾ ਆਵੇ, ਠੀਕ ਹੈ? ਠੀਕ ਹੈ ਬਾਈ, ਤੂੰ ਵੀ ਬੋਲ ਬਾਲ ਪੈ ਕੇ ਹੁਣੀ ਬੋਲਤੀ ਬੰਦ ਹੋ ਗਈ।
ਠੀਕ ਆ ਬਾਈ, ਠੀਕ ਆ। ਜੇ ਮੈਨੂੰ ਕਹਿ ਰਹੇ ਹੋ, ਠੀਕ ਆ ਜੀ, ਠੀਕ ਆ।
ਮੈਂ ਤਾਂ ਠੀਕ ਆਂਗਾ, ਤੁਸੀਂ ਠੀਕ ਰਹੋ, ਠੀਕ ਆ?
ਹਾਂਜੀ।
ਹਾਂ।
ਬਾਈ ਠੀਕ ਹੈ। ਹੁਣ ਤਾਂ ਆਈ ਆ ਬਾਈ, ਮੈਂ ਤੁਹਾਨੂੰ
ਓਏ ਤੈਨੂੰ ਨਹੀਂ ਪਤਾ, ਕਹਿਣਾ ਪੈਂਦਾ, ਬੋਲਦਾ ਵਿੱਚ ਵਿਚਾਲੇ ਹੁਣੀ ਲੈਣਾ ਪੱਖ ਇਹਦਾ।
ਤੁਹਾਡੇ ਚੰਗੇ ਵਾਸਤੇ ਹੀ ਕਹਿਣਾ ਮੈਂ। ਸੁਣ ਗਿਆ? ਹੁਣ ਹੀ ਲੱਗ ਗਿਆ ਪਿੱਛੇ। ਜਾਣਾ ਸੀ ਕਿਤੇ?
ਤੇ ਕਹਿੰਦੇ ਸੀ ਬਾਜ਼ਾਰ ਲੈ ਕੇ ਜਾਣਾ, ਸੂਟ ਦਵਾਉਣਾ।
ਯਾਰ ਜਾ।
ਕੋਈ ਨਾ, ਜਾਇਓ ਜਾਇਓ, ਕਰੋ ਇੰਜੋਏ।
ਤੁਸੀਂ ਕਿਉਂ ਬੋਲਿਆ ਵੀਰ ਜੀ ਨੂੰ?
ਮੈਂ ਕਿੱਥੇ ਬੋਲਿਆ? ਮੈਂ ਤਾਂ ਇਹ ਕਿਹਾ ਵੀ ਮੈਂ ਗਲਤ ਬੋਲਿਆ?
ਵੀਰ ਜੀ ਗੁੱਸੇ ਹੋ ਗਏ, ਦੇਖ ਲਓ।
ਨਹੀਂ ਗੁੱਸੇ ਹੁੰਦਾ, ਉਹ ਤਾਂ ਹੀ ਤਾਂ ਹੀ ਬੋਲਦਾ ਰਹਿੰਦਾ ਮੈਨੂੰ।
ਹੁਣ ਚੱਲੀਏ ਹੁਣ ਆਪਾਂ ਫਿਰ।
ਚਲੋ ਆਪਾਂ ਚੱਲਦੇ। ਉਹ ਕਿੰਨੀ ਗਰਮੀ ਆ ਓਏ। ਮੇਰਾ ਟਾਈਮ ਵੀ ਹੋ ਗਿਆ, ਦੋ ਤਿੰਨ ਵੱਜ ਗਏ ਹੋਣਗੇ ਹਨਾ। ਦੇਖਾਂ ਮੈਂ ਮਣਾ ਦੋ ਵੱਜ ਗਏ, ਮੈਨੂੰ ਲੱਗਦਾ ਹੁਣ ਘਰੇ ਜਾਣ ਦਾ ਟਾਈਮ ਹੋ ਗਿਆ, ਚੱਲੀਏ। ਗਰਮੀ ਵਾਲੀ ਪਈ, ਫੇਰ ਕਰਾਂਗੇ ਯਾਰ, ਆਪੇ ਕਰੀ ਜਾਊ ਬਾਈ। ਚੱਲੀਏ, ਗਰਮੀ ਤਾਂ ਦੇਖ ਕਿੰਨੀ ਆ। ਲੈ, ਘਰੇ ਕੋਈ ਦਿਖੇ ਨਹੀਂ ਰਿਹਾ। ਉਹ ਕਿੱਧਰ ਭੱਗ ਗਏ? ਇੱਧਰ ਆ। ਯਾਰ ਪਾਣੀ ਪੂਣੀ ਪੁੱਛ ਲਿਆ ਕਰ, ਕੰਮ ਕਰਕੇ ਆਇਆ, ਗਰਮੀ ਪਤਾ ਕਿੰਨੀ ਨੇ, ਗਰਮੀ ਗਰਮੀ ਹੋਇਆ।
ਗਰਮੀ ਤਾਂ ਮੈਨੂੰ ਵੀ ਲੱਗਦੀ ਆ। ਸਵੇਰ ਦੇ ਵੀਰ ਜੀ ਕਮਰੇ ਸਵੇਰ ਦੇ ਵੀਰ ਜੀ ਕਮਰੇ ਏਸੀ 'ਚ ਪਏ ਆ ਸਵੇਰ ਦੇ।
ਮੈਂ ਤਾਂ ਸਵੇਰ ਦਾ ਗਿਆ ਨਾ। ਵੱਡਾ ਬਾਈ ਕਿੱਥੇ?
ਮੈਂ ਵੀ ਪੈਣਾ ਵਾ, ਗਰਮੀ ਪਈ ਆ ਬਹੁਤ।
ਉਹ ਸਵੇਰ ਦਾ ਪਿਆ ਯਾਰ, ਹੁਣ ਕੀ ਕਹਾਂ ਮੈਂ।
ਮੈਨੂੰ ਨਹੀਂ ਪਤਾ, ਜਾਂ ਤਾਂ ਆਪਣਾ ਕਮਰਾ ਅੱਡ ਕਰੋ ਜਾਂ ਕਮਰੇ ਦੂਜੇ 'ਚ ਏਸੀ ਲਵਾ ਕੇ ਦੇਵੋ ਵੀਰ ਜੀ।
ਸਵੇਰ ਦਾ ਸਵੇਰ ਦਾ ਗਿਆ ਮੈਂ, ਇੱਕ ਵਾਰ ਵੀ ਨਹੀਂ ਗੇੜਾ ਮਾਰ ਕੇ ਆਇਆ ਉੱਥੇ।
ਮੈਨੂੰ ਕੁਛ ਨਹੀਂ ਪਤਾ, ਵੀਰ ਜੀ ਉੱਥੇ ਸਵੇਰ ਦੇ ਪਏ ਆ, ਮੈਨੂੰ ਵੀ ਗਰਮੀ ਲੱਗਦੀ ਆ।
ਚੰਗਾ ਪਾਣੀ ਤਾਂ ਦੇ, ਹੁਣ ਸਾਲੀ ਲੜਨ ਲੱਗ ਗਈ।
ਪਹਿਲਾਂ ਜਾ ਕੇ ਵੀਰ ਜੀ ਨਾਲ ਗੱਲ ਕਰੋ।
ਪਾਣੀ ਤਾਂ ਦੇ, ਕੋਈ ਗੱਲ ਨਹੀਂ, ਗੱਲ ਵੀ ਕਰ ਲੈਣਾ ਮੈਂ, ਪਾਣੀ ਦਾ ਭਲਾ। ਸਾਹ ਸੁੱਕੇ ਪਏ ਨੇ, ਗਰਮੀ ਗਰਮੀ ਹੋਇਆ ਪਿਆ।
ਜਾ ਕੇ ਵੀਰ ਜੀ ਨਾਲ ਗੱਲ ਕਰ ਲਓ, ਜਾਂ ਤਾਂ ਕਮਰਾ ਅੱਡ ਕਰ ਲਓ ਜਾਂ ਦੂਜੇ ਕਮਰੇ 'ਚ ਵੀ ਏਸੀ ਲਵਾ ਲਓ।
ਉਹ ਭਾਈ ਦਾ ਹੀ ਸਾਰਾ ਕੁਝ ਬਣਾਇਆ ਹੋਇਆ, ਕਾਹਦੇ ਵਾਸਤੇ ਹੁਣ ਤੂੰ?
ਸਵੇਰ ਦਾ ਮੇਰਾ ਕੰਮ ਵੀ ਉਵੇਂ ਪਿਆ, ਸਾਰਾ ਕਮਰਾ ਉਵੇਂ ਉੱਤੇ ਹੀ ਪਿਆ ਵਾ। ਸਵੇਰ ਦੇ ਪਏ ਉਹਨਾਂ ਨੂੰ ਕਿ ਬਾਹਰ ਜਾ ਕੇ ਗੇੜਾ ਕੱਢ ਲਓ, ਹਵਾ ਹੁਵਾ ਲੈ ਲਓ।
ਹੁਣ ਉਹਨੂੰ ਦੱਸ ਮੈਂ ਕੀ ਕਹਾਂ।
ਮੈਨੂੰ ਕੁਛ ਨਹੀਂ ਪਤਾ, ਗੱਲ ਕਰੋ ਜਾ ਕੇ।
ਫਸ ਗਿਆ ਯਾਰ ਮੈਂ ਤਾਂ ਵਿਚਾਲੇ, ਹੁਣ ਨਾ ਉਹਨੂੰ ਕਹਿਣ ਜੋਗਾ ਨਾ ਤੈਨੂੰ ਕਹਿਣ ਜੋਗਾ, ਤੈਨੂੰ ਕੀ ਕਹਾਂ। ਆ ਫੜ ਯਾਰ। ਘਰੇ ਆਉਣਾ, ਘਰੇ ਆਉਣੀ ਉਹ ਟੇਕ ਹੈਗੀ, ਦੱਸ ਕੀ ਕਰੇ ਬੰਦਾ। ਹੁਣ ਉਹਨੂੰ ਦੱਸ ਮੈਂ ਕੀ ਕਹਾਂ। ਆ ਪਿਆ ਸੁੱਤਾ ਲੈ, ਇਹਨੂੰ ਹੈਗੀ ਆ ਕੋਈ ਸੰਗ ਸ਼ਰਮ? ਸਵੇਰ ਦਾ ਮੈਂ ਗਿਆ ਨਾ, ਧੁੱਪੇ ਇੰਨੀ ਧੁੱਪ ਪੈ ਰਹੀ ਆ, ਸੰਤਾਲੀ ਡਿਗਰੀ ਭਾਵੇਂ ਟੈਂਪਰੇਚਰ ਹੋਇਆ ਪਿਆ, ਆ ਪਿਆ ਆਰਾਮ ਨਾਲ।
ਹੁਣ ਆ ਕੀ ਆ ਬਾਈ ਯਾਰ, ਸਵੇਰ ਦਾ ਪਿਆ ਤੂੰ ਕੱਲਾ, ਮੈਂ ਉੱਥੇ ਖਪੀ ਜਾਂਦਾ ਖੇਤ।
ਕਿਉਂ? ਕਰ ਲਾ ਕੰਮ ਹੁਣ, ਤੇਰੀ ਜ਼ਿੰਮੇਵਾਰੀ ਆ, ਮੈਂ ਕਿੱਥੋਂ ਕਰਦਾ?
ਕਰ ਲੈ ਕੀ ਕੰਮ ਯਾਰ, ਹੁਣ ਸਾਰੀ ਸਾਰੀ ਜ਼ਿੰਮੇਵਾਰੀ ਥੋੜਾ ਹੁੰਦੀ ਆ।
ਮੈਥੋਂ ਨਹੀਂ ਹੁੰਦਾ, ਚੱਲ।
ਨਾਲੇ ਮੇਰੀ ਗੱਲ ਸੁਣ, ਤੂੰ ਐ ਬਾਹਰੇ ਆ, ਉਹ ਹੁਣ ਸੁਣ,
ਕੀ ਹੋ ਗਿਆ? ਕੀ ਹੋ ਗਿਆ?
ਉਹ ਵਾਈਫ ਨੇ ਸੁਣਨਾ ਮੇਰੀ ਨੇ।
ਕੋਈ ਨਾ, ਮੈਂ ਨਹੀਂ ਪੜਾ ਸਕਦਾ, ਮੈਨੂੰ ਵੀ ਸਾਲੇ ਉਹ ਏਸੀ ਦੀ ਹਵਾ ਲੈ ਲੈਣ ਤੋਂ ਬੜੀ ਮੋਟੀ।
ਉਹ ਸਵੇਰ ਦਾ ਹਜੇ ਥੱਕਿਆ ਹੀ ਨਹੀਂ, ਸਵੇਰ ਦਾ ਏਸੀ ਦੀ ਹਵਾ ਖਾਈ ਜਾਂਦਾ।
ਨਾ ਮੈਂ ਨਹੀਂ ਬਣਾਉਣਾ, ਨਹੀਂ ਮੈਂ ਹੈਗਾ, ਠੀਕ ਆ? ਓਏ ਮਾਦਾ ਹੁਣ ਪਿਆ ਗਾ ਯਾਰ।
ਉਹ ਮੈਂ ਸਵੇਰ ਦਾ ਖੱਪ ਖੱਪ ਕੇ ਆਇਆ ਉੱਥੇ ਖੇਤ, ਸਾਰਾ ਕੰਮ ਕਰਕੇ ਆਇਆ ਬਾਈ।
ਮੈਨੂੰ ਮੈਂ ਕੀ ਕਿਹਾ ਸੀਗਾ, ਕੀ ਸਮਝਾਇਆ ਸੀ ਤੁਹਾਨੂੰ ਕਿ ਆਪਦਾ ਕੰਮ ਹੁਣ ਤੁਸੀਂ ਆਪ ਕਰੋਗੇ, ਮੈਂ ਕੁਝ ਨਹੀਂ ਕਰਨਾ ਹੈ।
ਨਾ ਹੁਣ ਤੂੰ ਡੱਕਾ ਵੀ ਨਹੀਂ ਤੋੜਦਾ ਹੈ
ਥੋੜੀ ਹੁਣ ਕੰਮ ਤੋੜਿਆ ਜਾਂਦਾ ਯਾਰ।
ਯਾਰ, ਤੂੰ ਤਾਂ ਆਰਾਮ ਨਾਲ ਪਿਆਂਗਾ ਇੱਥੇ।
ਨਾ ਮੈਂ ਤੋਂ ਡੱਕਾ ਤੋੜਿਆ, ਨਾ ਮੈਂ ਤਾਂ ਤਾੜੀ ਤੋੜੀ ਆ, ਤੋੜਿਆ ਨਹੀਂ ਜਾਂਦਾ।
ਜਾਂ ਤਾਂ ਦੇਖ ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਯਾਰ, ਜਦੋਂ ਵਿਆਹ ਕ- ਕਰਾਇਆ ਸੀ ਸਾਡਾ ਤਾਂ ਹੈਂ, ਠੀਕ ਹੈ, ਤੈਂ ਕਿਹਾ ਨਹੀਂ ਵਿਆਹ ਕਮਰਾ ਤੁਹਾਡਾ?
ਉਹ ਯਾਰ ਮੈਂ ਤਾਂ ਹੁਣ ਪਿਆ ਗਾ ਯਾਰ, ਮੈਨੂੰ ਨਹੀਂ ਪਤਾ ਹੈਗਾ।
ਯਾਰ ਤੂੰ ਆਪਦੇ ਕਮਰਾ ਕੋਈ ਹੋਰ ਦੇਖ ਲੈ, ਜਾਂ ਸਾਨੂੰ ਏਸੀ ਲਵਾ ਕੇ ਦੇ ਦੇ ਇੱਥੇ, ਕਿਸੇ ਹੋਰ ਕਮਰੇ 'ਚ ਦੇ ਦੇ। ਨਹੀਂ
ਪੈਸੇ ਝਾੜ ਤੇ ਲੱਗੇ ਹੋਏ
ਝਾੜ ਤੇ ਲੱਗੇ ਹੋਏ ਨੇ।
ਵੀ ਲਿਆ ਲਿਆ ਤੁਹਾਨੂੰ ਦੇਈ ਜਾਵਾਂ।
ਨਾ ਹੁਣ ਸਾਰਾ ਕੰਮ ਤਾਂ ਮੈਂ ਕਰਦਾ, ਹੁਣ ਝਾੜ ਵਾਲੀ ਕੀ ਗੱਲ ਹੋ ਗਈ ਹੈ
ਉਹ ਯਾਰ ਮੈਥੋਂ ਨਹੀਂ ਪੁੱਛਦਾ ਹੁੰਦਾ ਹੈਗਾ, ਮੈਂ ਤਾਂ ਆਉਣਾ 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 ਦੇ।
ਯਾਰ? ਤੂੰ ਸਵੇਰ ਦਾ ਪਿਆ, ਉਹ ਵਿਚਾਰੀ ਉਹ ਖੁਸ਼ੀ ਸਵੇਰ ਦਾ ਕੰਮ ਕਰੀ ਜਾਂਦੀ ਆ, ਠੀਕ ਆ, ਕ- ਉਹ ਚ ਖੱਪ ਕੇ ਆਉਂਦੀ ਆ, ਝਾੜ ਝੂੜ ਲਾਉਂਦੀ ਆ ਤੇ ਰਸੋਈ ਚ
ਅੱਛਾ ਅੱਛਾ, ਉਹ ਤੇਰੇ ਲਈ ਹੋ ਗਈ ਹੁਣ ਸਾਰਾ ਕੁਝ, ਉਹ ਹੋ ਗਈ ਤੇਰੇ ਲਈ ਸਾਰਾ ਕੁਝ। ਮੈਂ ਭੈਣ ਚੋਦ, ਮੈਂ ਦਸ ਸਾਲ ਹੋ ਗਏ ਤੇਰੇ ਨਾਲ ਖਾਂਦੇ ਨੂੰ।
ਬਾਈ ਖੱਪਦੀ ਆ ਉਹ, ਉਹ ਬਾਈ ਖੱਪਦੀ ਆ, ਉਹ ਖੱਪਦੀ ਆ ਧੁੱਪ ਚ, ਰਸੋਈ ਚ ਸਾਰਾ ਕੰਮ ਕਰਦੀ ਆ ਰਸੋਈ ਦਾ।
ਅੱਛਾ, ਮੈਂ ਜਿਹੜਾ ਖਾਂਦਾ ਸੀ, ਮੈਂ ਬਾਈ ਜਿਹੜੇ ਮੈਂ ਤੇ- ਤੂੰ ਐਸ਼ ਕਰੀ ਇੰਨੇ ਸਾਲ, ਮੈਂ ਖਾਂਦਾ ਸੀ ਉਹ।
ਮੈਂ ਕਿਹੜੀ ਐਸ਼ ਕਰੀ? ਮੈਂ ਤੇਰੀ ਗਾਲਾਂ ਵੀ ਖਾਧੀਆਂ ਨੇ, ਕੱਲੀ ਐਸ਼ ਥੋੜਾ ਕਰੀ ਆ।
ਗਾਲਾਂ ਖਾਂਦੀ ਤੇ ਕੰਮ ਕਰਿਆ ਫਿਰ ਕੋਈ ਕੋਈ ਚੱਜ ਦਾ ਕੰਮ ਗਾਲਾਂ ਹੀ ਖਾਂਦਾ ਸੀ ਮੇਰੇ ਸਾਲਿਆ।
ਕਿਉਂ ਨਹੀਂ ਕਰਿਆ ਹੈਗਾ ਯਾਰ? ਉਹਨੇ ਮੈਨੂੰ ਕਿਹਾ ਕਹਿੰਦਾ ਸਵੇਰ ਦਾ ਸੁੱਤਾ ਪਿਆ,
ਮੈਂ ਤਾਂ ਹੁਣ ਪਿਆ ਗਾ ਯਾਰ।
ਹੁਣ ਕਿਤੇ ਮੈਂ ਹੁਣੇ ਬੁਲਾਉਣਾ ਉਹਨੂੰ।
ਬੁਲਾ ਲਾ ਇਹਨੂੰ, ਬੁਲਾਉਣਾ ਮੈਂ ਡਰਦਾ ਮੇਰਾ ਸਾਲਾ ਤੂੰ ਥੱਲੇ ਲੱਗ ਗਿਆ ਹੁਣ, ਮੈਂ ਮੈਨੂੰ ਵੀ ਥੱਲੇ ਲਾਉਣਾ।
ਖੁਸ਼ੀ ਆਓ ਅੰਦਰ, ਆ ਅੰਦਰ। ਕੀ ਕਹਿ ਰਹੇ ਵੀਰ ਜੀ? ਲੇਕਿਨ ਹੁਣ ਪਿਆ, ਲੈ ਸੁਣ ਲਾ,
ਵੀਰ ਜੀ ਸਵੇਰ ਦੇ ਪਏ ਨੇ।
ਮੈਂ ਭਾਈ ਕਿਉਂ ਹੁਣ ਤਾਂ ਪਿਆ ਗਾ ਮੈਂ।
ਝੂਠ ਨਾ ਬੋਲੋ ਵੀਰ ਜੀ, ਸਵੇਰ ਦੇ ਪਏ ਹੋ ਤੁਸੀਂ, ਮੈਂ ਸਵੇਰ ਦੀ ਉੱਥੇ ਗਰਮੀ 'ਚ ਆ।
ਤੂੰ ਇਹਦੀ ਸੁਣਦਾ ਫਿਰ, ਪੈਰੀ ਹੱਥ ਲਾ ਦੇ ਉਹਨਾਂ ਦੇ, ਡਿੱਗ ਦੇ ਪੈਰੀ ਪੈਰੀ ਡਿੱਗ ਜਾ ਉਹਨਾਂ ਦੇ।
ਜੀ ਤੁਸੀਂ ਕਮਰਾ ਅੱਡ ਕਰਾ ਲਓ ਜਾਂ
ਅੱਡ
ਕਮਰਾ ਅੱਡ ਦੇ ਦੇ ਯਾਰ ਸਾਡਾ ਤਾਂ ਹੁਣ
ਕਮਰੇ 'ਚ ਏਸੀ ਲਵਾ ਲਓ।
ਉਹ ਯਾਰ ਉਧਰ ਬਾਗੀ ਪੈ ਜਾਓ ਉਧਰ ਹੀ ਅੱਗੇ ਪੈ ਜਾਓ, ਮੈਂ ਤਾਂ ਪੈਣਾ।
ਏਸੀ ਲਵਾ ਕੇ ਯਾਰ। ਹੁਣ ਮੈਂ ਇਹਨੂੰ ਵੱਡੇ ਨੂੰ ਦੱਸ ਕੀ ਕਹਾਂ, ਮੈਥੋਂ ਵੱਡਾ ਇਹ।
ਦੇਖ ਭਰਾਵਾ,
ਤੂੰ ਤਾਂ ਯਾਰ ਜੰਮੀ ਮੁੱਲ ਲੈ ਲਿਆ ਸਾਨੂੰ ਹੈ।
ਦੇਖ ਮੇਰੀ ਗੱਲ ਸੁਣ, ਬਾਲਾ ਭੜਕੇ ਨਾ, ਠੀਕ ਆ? ਮੇਰੇ ਸਾਨੂੰ ਬੇਦਖਲ ਕਰ ਦੂੰਗਾ, ਚਲੋ ਜਾਓ ਯਾਰ।
ਜੀ ਮੇਰੇ ਜਦ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਮੇਰੇ ਘਰਦਿਆਂ ਨੇ ਕਿਹਾ ਸੀ ਆਪਣੀ ਪਹਿਲੇ ਹੀ ਅੱਡ ਅੱਡ ਹੋ ਜਾਓ, ਮੁੜ ਕੇ ਆਹੀ ਕੁਛ ਹੁੰਦਾ ਹੁੰਦਾ।
ਉਹ ਮੈਨੂੰ ਕੀ ਪਤਾ ਸੀ ਵੀ ਆਹ ਰੰਗ ਦਿਖਾਊਗਾ ਇਹ।
ਮੈਨੂੰ ਤਾਂ ਪਹਿਲੀ ਚੀਜ਼ ਆ ਜੀ ਥੱਲੇ ਲੱਗੇਗਾ, ਥੱਲੇ ਲੱਗੇਗਾ ਪੂਰਾ।
ਅੱਜ ਤੋਂ ਬਾਅਦ ਇਹਦੇ ਕੱਪੜੇ ਕੁੱਪੜੇ ਨਾ, ਇਹਦੇ ਕੱਪੜੇ ਕੁੱਪੜੇ ਠੀਕ ਆ, ਕੁਛ ਨਹੀਂ ਧੋਣਾ ਹੈਗਾ ਇਹਦਾ, ਠੀਕ ਆ, ਨਾ ਇਹਨੂੰ ਚਾਹ ਪਾਣੀ ਕੁਛ ਨਹੀਂ ਪੁੱਛਣਾ ਹੈਗਾ।
ਆਪਣੀ ਰੋਟੀ ਅੱਡ ਕਰ ਲਓ ਤੁਸੀਂ।
ਆ ਉਰੇ ਆ, ਓਏ ਓਏ ਉਰੇ ਆ। ਨਾ ਫਿਰ ਤੂੰ ਇਹੀ ਕਹਿਣਾ ਚਾਹੁੰਦਾ ਕਿ ਅੱਡ ਵਿੱਡ ਹਨਾ, ਅੱਡ ਵਿੱਡ ਵਾਲੀ ਗੱਲ ਕਹਿੰਦੇ ਆ।
ਹਾਂ ਅੱਡ ਵਿੱਡ ਕਰਦੇ ਯਾਰ ਸਾਨੂੰ, ਅੱਡ ਵਿੱਡ, ਅਸੀਂ ਤਾਂ ਅੱਡ ਹੋ ਜਾਂਦੇ ਆ।
ਫਿਰ ਐਂ ਕਰਨਾ, ਸਾਰਾ ਕੁਝ ਤਾਂ ਮੇਰਾ ਗਾ, ਤੂੰ ਚੱਲੋ ਫਿਰ।
ਤੂੰ ਚੱਲ। ਨਹੀਂ ਨਹੀਂ, ਹਿੱਸਾ ਵੀਰੇ ਮੇਰਾ ਵੀ ਆਉਂਦਾ ਵਿੱਚ,
ਜਾਓ ਕੀ ਦਿੱਕਤ ਜਾਓ।
ਆਏ ਨਹੀਂ ਮੈਂ ਨੌ ਤੇਰੇ ਆ, ਆਏ ਨਹੀਂ ਕਰਦਾ ਕੋਈ ਗੁੱਸਾ।
ਹਿੱਸਾ ਮੇਰਾ ਹੁੰਦਾ, ਸਾਡਾ ਹੁੰਦਾ। ਐਂ ਕਿਵੇਂ ਨਹੀਂ ਮਿਲਦਾ ਹੈਗਾ? ਕੋਰਟ 'ਚ ਜਾਊਂ ਮੈਂ,
ਲਾ ਕੇ ਇਹਦੇ ਥੱਲੇ
ਕਚਹਿਰੀਆਂ ਨੇ ਗੇੜੇ ਕਢਾਊਂ ਤੇਰੇ ਤਾਂ ਮੈਂ।
ਤੇਰਾ ਲਾ ਕੇ ਤੇ ਤੈਨੂੰ ਪਹਿਲੀ ਦੀਦਾ ਸੀ ਤੇਰੇ ਲਵ ਮੈਰਿਜ ਵਾਲੀ ਹੁੰਦੀ ਨੇ, ਆਈ ਕਰਦੀ ਹੁੰਦੀਆਂ ਨੇ।
ਹਾਂ,
ਚੱਲ ਲਾ
ਵੀਰ ਜੀ, ਤੁਸੀਂ ਮੇਰੇ ਤੇ ਨਾ ਆਓ।
ਮੈਰਿਜ ਨਾਲੇ ਇਹਨੂੰ ਨਾ ਕੁਛ ਕਹਿਣ ਨਾਲੇ, ਠੀਕ ਆ?
ਗੱਲ ਖਤਮ, ਤੁਸੀਂ ਆਪਣਾ ਸਾਰਾ ਕੁਝ ਅੱਡ ਅੱਡ ਹੀ ਕਰੋ। ਰੋਟੀ ਅੱਡ ਕਰੋ, ਘਰ ਮਕਾਨ ਅੱਡ ਕਰੋ, ਜ਼ਮੀਨ ਅੱਡ ਕਰੋ।
ਸਾਡਾ ਯਾਰ ਅੱਡ ਕਰਦੇ ਸਾਰਾ ਕੁਛ, ਅਸੀਂ ਤਾਂ ਆਪਦਾ ਅੱਡ ਰਹਿਣਗੇ
ਆਪਣਾ ਆਪਣਾ ਹਿੱਸਾ ਲਓ। ਤੁਸੀਂ ਆਪਣੇ ਘਰ ਖੁਸ਼ ਹੋ, ਅਸੀਂ ਆਪਣੇ ਘਰ ਖੁਸ਼।
ਮੈਨੂੰ ਤਾਂ ਤੇਰਾ ਪਹਿਲੀ ਪਤਾ ਸੀਗਾ, ਮੈਂ ਤਾਂ ਤੇਰੇ ਪਹਿਲੀ ਹੱਥਾਂ ਦੇਖ ਲਈ ਸੀ ਤੂੰ ਆਪ ਡੈਡੀ
ਨਾ, ਸਾਨੂੰ ਤਾਂ ਅੱਡ ਕਰਦੇ ਯਾਰ।
ਦੇਖ ਲਓ, ਹੁਣ ਮੈਨੂੰ ਕਹਿੰਦੇ ਨੀ ਵੀਰ ਜੀ ਤੁਹਾਡੇ ਸਾਹਮਣੇ।
ਉਹ ਯਾਰ ਵੱਡਾ ਮੈਂ ਤੇ ਹੁਣ ਮੈਂ ਮਾਰ ਵੀ ਨਹੀਂ ਸਕਦਾ, ਦੱਸ ਕੀ ਕਹਾਂ ਮੈਂ ਇਹਨੂੰ?
ਆਏ ਹੋਈ।
ਐਵੇਂ ਦਿਮਾਗ ਖਰਾਬ ਕਰਤਾ ਯਾਰ। ਤੂੰ ਯਾਰ ਅੱਡ ਕਰਦੇ ਸਾਨੂੰ, ਸਾਡਾ ਜਿਹੜਾ ਹਿੱਸਾ ਬਣਦਾ ਸਾਨੂੰ ਦੇ ਦੇ, ਠੀਕ ਆ?
ਦੇਖ ਦੇਖ ਯਾਰ ਮੇਰੀ
ਆਪਦਾ ਆਪਦਾ ਯਾਰ ਜਿਹੜਾ ਮਰਜ਼ੀ ਕੰਮ ਲੈ ਲੈ, ਠੀਕ ਆ?
ਇਹ ਮੇਰੀ ਗੱਲ।
ਸਾਡਾ ਹਿੱਸਾ ਜਿੰਨਾ ਬਣਦਾ ਦੇ ਦੇ।
ਹੈਲੋ, ਆਵਾਜ਼ ਨੀਚੇ ਕਰ
ਇਹ ਨਹੀਂ ਨੀਚੇ ਹੁੰਦੀ ਯਾਰ,
ਆਵਾਜ਼
ਨਹੀਂ ਹੁੰਦੀ ਯਾਰ, ਇਹ ਨਹੀਂ ਹੁੰਦੀ।
ਠੀਕ ਹੈ।
ਸਾਨੂੰ ਤਾਂ ਹਿੱਸਾ ਚਾਹੀਦਾ ਯਾਰ ਸਾਡਾ।
ਤੋ ਮੈਂ ਬਾਤ ਘੱਟ ਹੋ ਗਿਆ।
ਕੋਈ ਨਹੀਂ, ਬਾਤ ਘੱਟ ਹੀ ਕਰ ਲਈ ਤੂੰ। ਚਲ ਆ ਕੋਈ ਚੱਲੀਏ,
ਤੁਸੀਂ ਰਹਿਣ ਦਿਓ, ਆਪਾਂ ਸਵੇਰੇ ਪੰਚਾਇਤ ਬੁਲਾਉਂਦੇ
ਨਾ ਉਹ ਮੈਨੂੰ ਪਤਾ ਹੈਗਾ, ਮੈਨੂੰ ਪਤਾ ਇਹਦਾ ਭੂਤ ਸਵਾਰ ਆ ਤੇਰੇ ਤੇ, ਇਹਦੇ ਦਾ ਭੂਤ ਸਵਾਰ ਆ ਤੇਰੇ ਤੇ, ਤਾਂ ਹੀ ਤਾਂ ਬੋਲਦਾ ਹੈ, ਤਾਂ ਹੀ
ਆ ਚੱਲੀਏ ਆਪਾਂ।
ਗੇਟ ਤੇ ਰੱਖਣ।
ਬੋਲਦਾ।
ਮੈਂ ਕਹਿੰਦਾ ਸੀ ਕਾਹਨੂੰ ਕਾਹਨੂੰ ਆਈ ਨਹੀਂ ਪਤਾ ਅੱਜ ਵੀ ਪਿਆ ਹੋਵੇ ਉਹ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਵੀਰ ਜੀ ਕਾਗਜ਼ ਪੱਤਰ ਜਿਹੇ ਚੱਕੀ ਫਿਰਦੇ ਆ, ਸ਼ਾਇਦ ਅੱਡ ਹੋਣ ਲੱਗੇ ਆ।
ਅੱਛਾ,
ਕਦੇ ਤੁਹਾਨੂੰ ਦੇਖਦੇ ਆ, ਜਾ ਕੇ ਗੱਲ ਕਰੋ। ਨਾਲੇ ਮਾੜੇ ਆਪਣਾ ਦਬਕਾ ਰੱਖਿਓ, ਕਿਤੇ ਇਹ ਨਾ ਹੋਵੇ ਤੁਹਾਨੂੰ ਘੱਟ ਜ਼ਮੀਨ ਮਿਲੇ ਤਾਂ ਉਹਨਾਂ ਨੂੰ
ਪੱਕੀ ਗੱਲ ਆ? ਪੱਕੀ ਗੱਲ ਆ? ਮੈਂ ਕੋਈ ਗੱਲ ਨਹੀਂ, ਮੈਂ ਬਰਾਬਰ ਹੀ ਰੱਖੂ ਕੰਮ। ਕਿੱਧਰ ਬੈਠਾ?
ਮਾੜੇ ਰੋਬ ਰੱਖਿਓ ਆਪਣਾ।
ਹਾਂ ਬਾਈ,
ਬੈਠ।
ਆ ਕਾਗਜ਼ ਪੱਤਰ ਜੀ ਕੀ ਚੱਕ ਰੱਖੇ ਨੇ ਤੈਂ? ਹੈਂ?
ਇਹ ਘਰ ਵਾਲੀ ਨੂੰ ਵੀ ਬੁਲਾ,
ਕੀ
ਘਰ ਦੀ ਨੂੰ ਵੀ ਬੁਲਾ ਤੇਰੀ ਨੂੰ।
ਖੁਸ਼ੀ, ਆਓ ਬੈਠੋ। ਹਾਂ ਦੱਸੋ ਬਾਈ, ਕੀ ਕਹਿ ਰਹੇ ਸੀ?
ਮੈਂ ਤਾਂ ਇਹ ਕਹ ਰਿਹਾ ਸੀ, ਤੂੰ ਕਹਿ ਰਿਹਾ ਸੀ ਨਾ ਵੀ ਅੱਡ ਹੋਣਾ ਗਾ, ਸਾਰਾ ਕੁਝ ਵੰਡਣਾ ਗਾ।
ਹਾਂ ਹੋਣਾਗਾ, ਹਾਂ ਵੰਡਣਾ, ਸਾਰਾ ਕੁਝ ਵੰਡਣਾ, ਰਹਿਣਾ ਨਹੀਂ ਹੁਣ ਤੇਰੇ ਨਾਲ।
ਦੇਖ ਯਾਰ, ਮੈਂ ਤਾਂ ਇਹੀ ਚਾਹੁੰਦਾ ਸੀਗਾ ਵੀ ਆਪਾਂ ਦੋਵੇਂ ਭਾਈ ਰਲ ਮਿਲ ਕੇ ਰਹੀਏ।
ਨਹੀਂ ਰਹਿਣਾ ਯਾਰ, ਇੰਨਾ ਕੁਝ ਹੋ ਗਿਆ, ਹਜੇ ਅਸੀਂ ਇਕੱਠੇ ਰਹਾਂਗੇ ਯਾਰ? ਨਹੀਂ ਰਹਿਣਾ ਯਾਰ।
ਤੂੰ ਭਾਈ ਕੀ ਚਾਹੁੰਦੀ ਆ?
ਰਲ ਮਿਲ ਕੇ ਰਹਿਣਾ ਦੀ ਗੱਲ ਤਾਂ ਬਿਲਕੁਲ ਛੱਡੀ ਨਹੀਂ ਵੀਰ ਜੀ, ਜੋ ਕੁਝ ਉਦੋਂ ਹੋਇਆ ਵਾ। ਹੁਣ ਸਾਨੂੰ ਸਾਡਾ ਹਿੱਸਾ ਦੇ ਦਿਓ।
ਚੱਲ ਜੇ ਤੁਸੀਂ ਹੁਣ ਚਾਹੁੰਦੇ ਹੋਗੇ, ਤੁਹਾਡਾ ਦੋ- ਦੋਨਾਂ ਦੀ ਰਜ਼- ਰਜ਼ਾਮੰਦੀ ਇਹੀ ਹੈ। ਅੱਜ ਇੱਕ ਜ਼ਮੀਨ ਦੇ ਕਾਗਜ਼ ਨੇ ਸਾਢੇ ਸੱਤ ਕਿੱਲੇ, ਠੀਕ ਹੈ। ਆਹ ਘਰ ਦਾ ਗਾ, ਠੀਕ ਹੈ, ਇਸ ਵੀ ਤੇਰੀ ਚੱਕ।
ਠੀਕ ਹੈ, ਅੱਡ ਬੈੱਡ ਆਪਦਾ ਹੁਣ ਬਣਾਓ, ਖਾਓ, ਜੋ ਮਰਜ਼ੀ ਕਰੋ, ਹਨਾ, ਠੀਕ ਆ।
ਬਸ ਠੀਕ ਆ।
ਮੈਂ ਤਾਂ ਬੇਬੇ ਬਾਪੂ ਨੂੰ ਇਹੀ ਉਹ ਕਰਿਆ ਸੀਗਾ ਵੀ ਅਸੀਂ ਤਾਂ ਇਕੱਠੇ ਰਹਾਂਗੇ, ਮੈਂ ਉਹਦਾ ਧਿਆਨ ਰੱਖ।
ਸਾਨੂੰ ਆ ਨਾ ਇਕੱਠੇ ਵਾਲੀ ਤਾਂ ਹੁਣ ਗੱਲ ਹੈ ਨਹੀਂ ਬਾਈ, ਇਕੱਠੇ ਵਾਲੀ ਗੱਲ ਤਾਂ ਹੈ ਹੀ ਨਹੀਂ ਹੁਣ।
ਦੇਖ ਭਰਾਵਾ, ਤੂੰ ਤਾਂ ਹੁਣ ਚੱਲ ਉਹਦਾ ਤੂੰ ਜਨਾਨੀ ਪਿੱਛੇ ਲੱਗਿਆ ਹੋਇਆ, ਜਦੋਂ ਤੈਨੂੰ ਪਤਾ ਲੱਗੂਗਾ ਫੇਰ ਹੀ ਸਹੀ।
ਤੇ ਉਹ ਜੋ ਸਮ- ਮਰਜ਼ੀ ਸਮਝੇ ਯਾਰ ਯਾਰ ਜੋ ਮਰਜ਼ੀ ਸਮਝੀ ਜਾਵੇ। ਚੱਲੀਏ ਫਿਰ ਆਪਾਂ।
ਠੀਕ ਆ ਫਿਰ ਕਰੋ। ਮੈਂ ਯਾਰ ਇੰਨਾ ਕਰਿਆ ਇਹਦਾ, ਬੇਬੇ ਬਾਪੂ ਨੂੰ ਵੀ ਮੈਂ ਤਾਂ ਇਹੀ ਕਹਿੰਦਾ ਸੀਗਾ ਵੀ ਚੱਲ ਅਸੀਂ ਤਾਂ ਇਕੱਠੇ ਰਹਾਂਗੇ, ਕਦੇ ਅਲੱਗ ਨਹੀਂ ਹੁੰਦੇ। ਇਹਦਾ ਆਪਦੀ ਜਨਾਨੀ ਪਿੱਛੇ ਲੈ ਕੇ ਲੱਗ ਕੇ ਬਦਲੀ ਗਿਆ। ਚੱਲ ਮਹਾਰਾਜ ਨੂੰ ਜੋ ਮਨਜ਼ੂਰ ਆ, ਠੀਕ ਆ, ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ। ਚਲੋ ਚੰਗਾ ਹੋਇਆ ਜੋ ਹੋਇਆ, ਚੱਲ ਵਾਹਿਗੁਰੂ ਵਾਹਿਗੁਰੂ।